ਇਸ ਦਾ ਇਤਿਹਾਸ ਤੇ ਮਿਥਿਹਾਸ ਹੈ। ਸਪੈਲਿੰਗ ਸੱਜਣ ਆਪਣਾ ਗਲਤ ਪਾ ਲੈਂਦਾ। ਚਲੋ ਮੈਂ ਕੋਸ਼ਿਸ਼ ਨੂੰ ਕਰੀ ਸੀ, ਸ਼ਾਇਦ ਇੰਨੇ ਨੂੰ ਥੰਬਨੇਲ ਆ ਜਾਂਦਾ ਤਾਂ ਬਦਲ ਦਾਂਗੇ। ਸੋ ਇਤਿਹਾਸ ਦੇ ਸਪੈਲਿੰਗ ਗਲਤ ਲਿਖ ਦਿੱਤੇ ਨੇ, ਚਲੋ ਜੇ ਆ ਗਿਆ ਤਾਂ ਬਦਲਾ ਦਾਂਗੇ, ਨਹੀਂ ਤਾਂ ਇਹ ਮਿਸਟੇਕ ਪ੍ਰਵਾਨ ਕਰਿਓ। ਅਸਲ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹਦੇ 'ਚ ਤਿਲ ਰੋੜੀ, ਮਤਲਬ ਤਿਲ ਤੇ ਰੋੜੀ, ਇਹ ਵੀ ਚੀਜ਼ ਜੋੜ ਲਈ ਜਾਂਦੀ ਹੈ, ਹੋਰ ਬੜਾ ਕੁਝ ਜੋੜ ਲਿਆ ਜਾਂਦਾ ਹੈ। ਤੇ ਲੋਹੜੀ ਪੰਜਾਬ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਸੰਗਰਾਂਦ ਦੇ ਵਿੱਚ ਪੈਂਦਾ। ਅਸਲ ਦੇ ਵਿੱਚ ਮਾਘ ਮਹੀਨੇ ਦੀ, ਜਿਹਨੂੰ ਹਿੰਦੂ ਧਰਮ ਦੇ ਵਿੱਚ ਮਕਰ ਸੰਕ੍ਰਾਂਤੀ ਕਹਿੰਦੇ ਨੇ, ਨਹਾਉਣ ਉੱਥੇ ਦਾ ਵੀ ਹੁੰਦਾ। ਆਪਣੇ ਮਾਘੀ ਦਾ ਨਹਾਉਣ ਕਹਿੰਦੇ ਨੇ, ਆਪਣੇ ਮਾਘ ਕਹਿੰਦੇ ਨੇ ਤੇ ਹਿੰਦੂ ਭਾਈਚਾਰੇ 'ਚ ਮਕਰ ਸੰਕ੍ਰਾਂਤੀ ਕਹਿੰਦੇ ਆ। ਤੇ ਉਹ ਮਤਲਬ ਮਾਘੀ ਦਾ ਜਾਂ ਮਕਰ ਸੰਕ੍ਰਾਂਤੀ ਦਾ, ਮਾਘੀ ਦਾ ਨਹਾਉਣ ਹੁੰਦਾ ਕਿ ਦੇਖੋ ਜਿਹੜੀਆਂ ਸਰਦੀਆਂ ਦੀਆਂ ਜਿਹੜੀਆਂ ਠੰਡਾਂ ਨੇ ਨਾ, ਕਿਉਂਕਿ ਸਰਦੀਆਂ 'ਚ ਬੰਦਾ ਘੋਰੀ ਹੋ ਜਾਂਦਾ, ਮੇਰੇ ਵਾਂਗੂ ਕਹਿ ਲਈਏ, ਆਪਾਂ ਹੀ ਆਪਣੇ ਆਪ ਨੂੰ ਕਹਾਂਗੇ ਥੋੜ੍ਹਾ ਜਿਹਾ ਘੋਲੀ ਹੋ ਜਾਂਦਾ ਕਿ ਯਾਰ ਕੀ ਨਹਾਉਣਾ ਹੈ ਨਾ। ਤੇ ਉਸ ਦੌਰਾਨ ਫਿਰ ਇਹ ਮੰਨਿਆ ਜਾਂਦਾ ਕਿ ਮਾਘੀ ਦੀ ਸੰਗਰਾਂਦ ਨੂੰ ਜਾਂ ਮਕਰ ਸੰਕ੍ਰਾਂਤੀ ਦਾ ਜਿਹੜਾ ਨਹਾਉਣ ਹੈ, ਅਗਰ ਤੁਸੀਂ ਉਹ ਨਹਾਉਣ ਕਰਦੇ ਹੋ ਸਵੇਰੇ ਸਵੇਰੇ ਉੱਠ ਕੇ ਖੁੱਲ੍ਹੇ ਅੱਗੇ, ਕਿਉਂਕਿ ਖੂਹ ਟੋਭੇ ਜੋਹੜ ਹੁੰਦੇ ਸੀ, ਜਿਵੇਂ ਬੁੱਢਾ ਜੋਹੜ ਜਿਹੜਾ ਰਾਜਸਥਾਨ ਦੇ ਵਿੱਚ ਅੱਜ ਵੀ ਉਹਨੂੰ ਜੋਹੜ ਕਹਿੰਦੇ ਨੇ। ਟੋਭਿਆਂ ਦਾ ਜਿਹੜਾ ਪਾਣੀ ਆ ਉਹ ਨਿੱਘਾ ਹੁੰਦਾ ਸੀ, ਜਾਂ ਜਿਹੜੇ ਮੁਕੱਦਸ ਸਥਾਨ ਨੇ ਉੱਥੇ ਸਾਰੇ ਪਾਣੀ ਦੇ ਜਿਹੜੇ ਸੋਰਸ ਹੁੰਦੇ ਸੀ, ਸਰੋਤ ਹੁੰਦੇ ਸੀ। ਤੇ ਉੱਥੇ ਇਹ ਜਿਹੜਾ ਆਪਣੇ ਆਪਣੇ ਇਸ਼ਟ ਨੂੰ ਯਾਦ ਕਰਕੇ ਇਸ ਤਰ੍ਹਾਂ ਦਾ ਉੱਥੇ ਨਹਾਉਣ ਹੁੰਦਾ ਸੀ, ਅਸਲ ਦੇ ਵਿੱਚ ਜਿਵੇਂ ਮਾਘੀ ਦਾ ਨਹਾਉਣ ਕਹਿ ਲਈਏ ਇਹਨੂੰ। ਤੇ ਉਹ ਸਾਰੇ ਵਰਤਾਰਿਆਂ ਦੇ ਵਿੱਚੋਂ ਫਿਰ ਕਾਰਨ ਇਹ ਬਣਦੇ ਸੀ ਕਿ ਇਸ ਨੂੰ ਮਕਰ ਸੰਕ੍ਰਾਂਤੀ ਦੇ ਨਾਲ ਜੋੜ ਦਿੱਤਾ ਗਿਆ, ਯਾਨੀ ਇੱਕ ਧਰਮ ਸਿਲਸਿਲਾ ਜਿਹੜਾ ਸੀ ਇਸ ਦਾ, ਉਸ ਦੇ ਨਾਲ ਇਹ ਜੁੜ ਜਾਂਦਾ ਹੈ। ਤੇ ਜਿਸ ਦੌਰਾਨ ਮਕਰ ਸੰਕ੍ਰਾਂਤੀ ਦਾ ਜਾਂ ਮਾਘੀ ਦਾ ਜਿਹੜਾ ਪੰਜਾਬ ਦਾ ਪੱਖ ਹੈ ਉਹ ਸਾਂਝਾ ਕਰਾਂਗੇ। ਜਿਸ ਤਰ੍ਹਾਂ ਇਹ ਸੰਗਰਾਂਦ ਨੂੰ ਮਨਾਇਆ ਜਾਂਦਾ ਹੈ, ਉਸ ਤੋਂ ਪਹਿਲੀ ਰਾਤ ਲੋਹੜੀ ਦੀ ਰਾਤ ਹੁੰਦੀ ਹੈ। ਸੋ ਇਹ ਤਿਉਹਾਰ ਦੀਆਂ ਤਿਆਰੀਆਂ 2-3 ਹਫ਼ਤੇ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਸੀ। ਪਿੰਡਾਂ ਦੇ ਮੁੰਡੇ ਕੁੜੀਆਂ, ਮੁਹੱਲੇ ਦੇ ਲੜਕੇ ਲੜਕੀਆਂ ਨਿੱਕੀਆਂ ਨਿੱਕੀਆਂ ਟਾਹਣੀਆਂ ਬਣਾ ਕੇ ਬੂਹੇ ਬੂਹੇ ਦੇ ਵਿੱਚੋਂ ਲੋਹੜੀ ਮੰਗਣ ਲਈ ਹਰ ਸ਼ਾਮ ਬਾਲਣ ਮੰਗਦੇ ਸੀ। ਫਿਰ ਇੱਕ ਪਿੰਡ ਜਿਹੜੀ ਸਾਂਝੀ ਥਾਂ ਹੁੰਦੀ ਸੀ, ਉੱਥੇ ਲੱਕੜਾਂ ਦੀ, ਪਾਥੀਆਂ ਦੀ ਵੱਡੀ ਅੱਗ ਜਿਹੜੀ ਹੈ ਉਹ ਬਾਲੀ ਜਾਂਦੀ ਸੀਗੀ। ਤੇ ਇਸ ਲੋਹੜੀ ਦੀ ਅੱਗ ਨੂੰ ਪਵਿੱਤਰ ਮੰਨਿਆ ਜਾਂਦਾ ਸੀਗਾ ਕਿ ਇਹ ਪਵਿੱਤਰ ਅੱਗ ਹੈ। ਤੇ ਜਿਸ ਸਿਲਸਿਲੇ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਉੱਥੋਂ ਫਿਰ ਜਦੋਂ ਮੱਥਾ ਟੇਕ ਦਿੱਤਾ ਜਾਂਦਾ ਸੀਗਾ ਲੋਹੜੀ ਦੀ ਅੱਗ ਦਾ, ਸਮਾਪਤੀ ਹੋ ਜਾਂਦੀ ਸੀ। ਉਸ ਤੋਂ ਬਾਅਦ ਕੋਈ ਮਿੱਠਾ, ਚਾਹ ਜਾਂ ਜੋ ਵੀ ਪਕਵਾਨ ਸੀ ਉਹ ਵੰਡ ਦਿੱਤਾ ਜਾਂਦਾ ਸੀ ਇੱਕ ਤਰ੍ਹਾਂ ਭੋਗ ਦੇ ਤੌਰ 'ਤੇ। ਫਿਰ ਉਹ ਲੋਕ ਆਪਣੇ ਖਾਣ ਪੀਣ ਵਾਲੀ ਜੋ ਵੀ ਚੀਜ਼ ਹੁੰਦੀ ਸੀ ਭੁੱਗੇ ਹੁੰਦੇ ਸੀ ਜਾਂ ਰਿਉੜੀਆਂ ਹੁੰਦੀਆਂ ਸੀ, ਜੋ ਵੀ ਚੀਜ਼ ਹੁੰਦੀ ਸੀ ਵਕਤ 'ਤੇ ਬਣਾਈ, ਉਹ ਲੈ ਕੇ ਆਪਣੇ ਪੱਲਿਆਂ 'ਚ ਪਾ ਕੇ ਘਰਾਂ ਨੂੰ ਆ ਜਾਂਦੇ ਸੀ। ਫਿਰ ਜਿਹੜੀ ਅੱਗ ਸੀ, ਲੋਕ ਜਿਵੇਂ ਉਹ ਮੈਂ ਪਿਛਲੇ ਦਿਨੀ ਕੜਛੇ ਦੀ ਫੋਟੋ ਪਾਈ ਸੀ, ਉਹਨਾਂ ਕੜਛਿਆਂ 'ਚ ਪਾ ਕੇ ਉਹ ਅੱਗ ਵੀ ਘਰਾਂ ਨੂੰ ਲਿਆਂਦੀ ਜਾਂਦੀ ਸੀ। ਉਹ ਅੱਗ ਪਵਿੱਤਰਤਾ ਦੀ ਨਿਸ਼ਾਨੀ ਸੀ। ਉਸੇ ਅੱਗ ਤੋਂ ਫਿਰ ਸਾਲ ਭਰ ਅੱਗ ਜਿਹੜੀ ਆ ਉਹ ਬਾਲੀ ਜਾਂਦੀ ਸੀ, ਕਿਉਂਕਿ ਲੋਹੜੀ ਦੀ ਅੱਗ ਪਵਿੱਤਰ ਮੰਨੀ ਜਾਂਦੀ ਹੈ। ਹੁਣ ਲੋਹੜੀ ਦੀ ਅੱਗ ਦੇ ਵਿੱਚ ਮਤਲਬ ਇਹ ਇੱਕ, ਕਿਉਂਕਿ ਹਿੰਦੂ ਧਰਮ ਦੇ ਵਿੱਚ ਵੀ ਹੋਰ ਧਰਮਾਂ ਦੇ ਵਿੱਚ ਵੀ ਅੱਗ ਨੂੰ ਪੂਜਿਆ ਜਾਂਦਾ ਹੈ, ਤੇ ਅੱਗ ਕਿਉਂਕਿ ਸਰੀਰ ਦੇ ਜਿਹੜੇ ਪੰਜ ਤੱਤ ਨੇ ਉਹਨਾਂ ਚੋਂ ਇੱਕ ਦੀ ਨੁਮਾਇੰਦਗੀ ਵੀ ਕਰਦੀ ਹੈ। ਜਿਵੇਂ ਲੱਕੜ ਕਿਉਂ ਪਵਿੱਤਰ ਹੈ, ਅੰਗਰੇਜ਼ ਵੀ ਟੱਚਵੁੱਡ ਕਹਿੰਦੇ ਨੇ, ਲੱਕੜ ਦੇ ਵਿੱਚ ਅਗਨੀ ਦਾ ਵਾਸ ਮੰਨਿਆ ਜਾਂਦਾ ਹੈ ਕਿ ਜਿਹੜੀ ਤੁਹਾਡੇ ਸਰੀਰ ਦੀ ਅਗਨੀ ਹੈ, ਤਪਸ਼ ਹੈ, ਕਾਮ ਹੈ, ਉਸ ਨੂੰ ਇਹ ਖਤਮ ਕਰਦਾ। ਇਸ ਲਈ ਲੋਕ ਲੱਕੜ ਦੀਆਂ ਖੜਾਵਾਂ ਪਾਉਂਦੇ ਨੇ। ਜਿਹੜੇ ਜਿਵੇਂ ਜੋਗੀ ਸਾਹਿਬ ਨੇ, CM ਯੋਗੀ, ਜਾਂ ਜਿਹੜੇ ਇਸ ਤਰ੍ਹਾਂ ਦੇ ਯੋਗੀ ਲੋਕ ਨੇ, ਉਹ ਕੰਨਾਂ ਦੇ ਵਿੱਚ ਲੱਕੜ ਦੇ ਕੁੰਡਲ ਵੀ ਪਾਉਂਦੇ ਹੁੰਦੇ ਸੀਗੇ। ਅੱਜ ਵੀ ਅਸੀਂ ਟੱਚਵੁੱਡ ਕਹਿੰਦੇ ਹਾਂ ਜਾਂ ਕਹਿਣਗੇ ਸੁੱਕੀ ਲੱਕੜ ਤੇ ਬੈਠਾ, ਮੈਂ ਝੂਠ ਨਹੀਂ ਬੋਲਦਾ। ਸੋ ਉਸ ਦੇ ਵਿੱਚ ਵੀ ਅੱਗ ਦੀ ਪਵਿੱਤਰਤਾ ਸੀ। ਜਦੋਂ ਮਤਲਬ ਹਿੰਦੂ ਕਿਉਂਕਿ ਅੱਗ ਨੂੰ ਪੂਜਦੇ ਸੀਗੇ, ਪਾਰਸੀ ਵੀ ਮੇਰਾ ਖਿਆਲ ਪੂਜਦੇ ਆ। ਸੋ ਜਦੋਂ ਅੱਗੇ ਇੱਕ ਨਿਸ਼ਾਨੀ ਵੀ ਸੀ, ਜਦੋਂ ਕਿਤੇ ਆਮ ਹਿੰਦੂ ਕਿਸੇ ਮੁਗਲ ਨੂੰ ਮਿਲ ਜਾਣਾ, ਉਹਨਾਂ ਨੇ ਸ਼ਨਾਖਤ ਦੇ ਤੌਰ ਤੇ ਕਿ ਤੂੰ ਹਿੰਦੂ ਹੈ ਜਾਂ ਮੁਸਲਮਾਨ ਹੈ, ਇੱਕ ਤਾਂ ਸੁੰਨਤ ਦਾ ਕਨਸੈਪਟ ਵੀ ਇੰਨਾ ਨਹੀਂ ਸੀ ਉਦੋਂ। ਤੇ ਫਿਰ ਉਹ ਕਹਿਣਾ ਕਿ ਜੇ ਤੂੰ ਹਿੰਦੂ ਆ ਤਾਂ ਅੱਗ 'ਚ ਮੂਤ ਕੇ ਵਿਖਾ, ਵੀ ਅੱਗ ਦੇ ਵਿੱਚ ਯੂਰਨ ਪਾਸ ਕਰ, ਕਿਉਂਕਿ ਅੱਗ ਨੂੰ ਵੀ ਸਤਿਕਾਰ ਦਿੱਤਾ ਜਾਂਦਾ ਪਾਣੀ ਦੀ ਤਰ੍ਹਾਂ। ਜੇ ਉਹ ਨਹੀਂ ਸੀ ਉਸ ਦੇ ਵਿੱਚ ਉਸ ਨੂੰ ਗੰਦਾ ਕਰਦਾ ਅੱਗ ਨੂੰ, ਤਾਂ ਉਹ ਸਮਝ ਲਿਆ ਜਾਂਦਾ ਸੀ ਕਿ ਹਿੰਦੂ ਹੈ। ਯਾਨੀ ਇੱਕ ਸ਼ਨਾਖਤ ਵੀ ਸੀ ਹਿੰਦੂ ਦੀ। ਜਦੋਂ ਮੁਗਲ ਜਾਂ ਬਾਹਰੀ ਹਮਲਾਵਰ ਕਿਸੇ ਦੀ ਸ਼ਨਾਖਤ ਕਰਦੇ ਸੀਗੇ, ਯਾਨੀ ਉਸ ਤੋਂ ਉਸ ਦਾ ਧਰਮ ਸੀ ਜਿਹੜਾ ਅਗਨੀ ਪੂਜਨ ਦਾ, ਉਹ ਭ੍ਰਿਸ਼ਟ ਕਰਾਇਆ ਜਾਂਦਾ ਸੀ। ਤੁਸੀਂ ਵੇਖੋ ਕਿ ਅੱਗ ਬਾਲਣ ਦੀ ਵਿਧੀ ਲੱਕੜ ਨੂੰ ਲੱਕੜ ਨਾਲ ਰਗੜ ਕੇ, ਹਾਲਾਂਕਿ ਆਦਿ ਮਾਨਵ ਪੱਥਰ ਯੁੱਗ ਦੀਆਂ ਤਾਂ ਗੱਲਾਂ ਨੇ ਕਿ ਪੱਥਰ ਨੂੰ ਪੱਥਰ ਨਾਲ ਰਗੜ ਕੇ ਅੱਗ ਕੱਢੀ ਜਾਂਦੀ ਹੈ, ਪਰ ਲੱਕੜ 'ਚ ਅਗਨੀ ਦਾ ਵਾਸ ਹੈ। ਅੱਜ ਵੀ ਤੁਸੀਂ ਵੇਖੋ ਕਿ ਬਹੁਤ ਸਾਰੇ ਜਿਹੜੇ ਪੂਰੀ ਸ਼ੁੱਧਤਾ ਦੇ ਨਾਲ ਕਹਿ ਲਈਏ ਜਾਂ ਆਪਣੇ ਸਨਾਤਨ ਦੇ ਸਿਸਟਮ ਦੇ ਨਾਲ ਹਵਨ ਕਰਦੇ ਨੇ, ਉਹਨਾਂ ਕੋਲ ਇੱਕ ਲੱਕੜ ਦੀ ਮਧਾਣੀ ਵਰਗੀ ਚਰਖੀ ਜਿਹੀ ਹੁੰਦੀ ਹੈ। ਤੁਸੀਂ ਇਹ ਡਿਸਕਵਰੀ ਆਫ ਇੰਡੀਆ ਨਹਿਰੂ ਦੀ ਜਿਹੜੇ ਪਏ ਨੇ YouTube ਤੇ, ਉਹਨਾਂ 'ਚ ਦੇਖੋ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵਿਰਾਸਤੀ ਚੀਜ਼ਾਂ ਕਿ ਉਹ ਬਾਲਣ ਕਿਵੇਂ ਬਾਲਦੇ ਸੀ। ਲੱਕੜ 'ਚ ਇੱਕ ਛੇਦ ਕਰਕੇ ਉਹਦੇ 'ਚ ਮਧਾਣੀ ਦੀ ਤਰ੍ਹਾਂ ਇੱਕ ਡੰਡੀ ਘੁਮਾਈ ਜਾਂਦੇ ਸੀ ਰੱਸੀ ਪਾ ਕੇ। ਜਿਉਂ-ਜਿਉਂ ਉਹ ਘੁੰਮੀ ਜਾਂਦੀ ਸੀ, ਜਿਵੇਂ ਹੱਥ ਨਾਲ ਆਪਾਂ ਮਧਾਣੀ ਗੇੜਦੇ ਹਾਂ, ਕੋਈ ਪੈਨਸਲ ਨੂੰ ਲੱਕੜ ਨਾਲ ਘਸਾਓ, ਤੇ ਉਹ ਇੰਨੀ ਗਰਮ ਹੋ ਜਾਂਦੀ ਸੀ ਕਿ ਉਹਦੇ 'ਚੋਂ ਧੂੰਆਂ ਨਿਕਲਣ ਲੱਗ ਪੈਂਦਾ ਸੀ, ਸੜਨ ਲੱਗ ਜਾਂਦੀ ਸੀ ਲੱਕੜ ਘਿਸ-ਘਿਸ ਕੇ। ਜਾਂ ਜਿੱਥੇ ਲੋਹੇ ਦੀਆਂ ਸ਼ਾਫਟਾਂ ਪੁਲੀਆਂ ਚੱਲਦੀਆਂ ਨੇ, ਤੁਸੀਂ ਵੇਖੋ ਚੱਕੀਆਂ 'ਚ ਜਾਂ ਕੋਹਲੂ ਤੇ, ਉੱਥੇ ਵੀ ਉਹ ਲੱਕੜ ਕਾਲੀ ਹੋ ਜਾਂਦੀ ਸੀ, ਯਾਨੀ ਕਿ ਉਹ ਲੱਕੜ ਦੇ ਵਿੱਚੋਂ ਹੀ ਅੱਗ ਪੈਦਾ ਕੀਤੀ ਜਾਂਦੀ ਸੀ।
ਤੇ ਇਸ ਕਰਕੇ ਪਹਿਲਿਆਂ ਸਮੇਂ 'ਚ ਖਾਣ ਪੀਣ ਦੀਆਂ ਚੀਜ਼ਾਂ ਤੇ ਖਾਸ ਕਰਕੇ ਬਾਲਣ ਇਕੱਠਾ ਕੀਤਾ ਜਾਂਦਾ ਸੀ, ਈਨਣ ਕਹਿੰਦੇ ਸੀ। ਤੇ ਇਹ ਵੀ ਇੱਕ ਖਾਸ ਰਸਮ ਢੰਗ ਨਾਲ ਲੱਕੜ ਜਾਂ ਬਾਲਣ ਪਾਥੀਆਂ ਮੰਗੀਆਂ ਜਾਂਦੀਆਂ ਸੀ। ਇਸ ਦੇ ਵਿੱਚ ਖੈਰ ਨਹੀਂ ਸੀ ਸਮਝੀ ਜਾਂਦੀ, ਸਗੋਂ ਇਹ ਲਾਗ ਮੰਨਿਆ ਜਾਂਦਾ ਸੀ। ਇੱਕ ਬੱਚਿਆਂ ਨੂੰ ਮੰਗ ਕੇ ਲਿਆਉਣ ਦਾ ਕਿ ਇੱਕ ਦੂਸਰੇ ਦੀ ਲੋੜ ਪੂਰੀ ਕਰਨ ਦਾ ਇੱਕ ਸਿਲਸਿਲਾ ਸੀਗਾ ਕਿ ਉਹ ਮੰਗ ਕੇ ਲਿਆਉਣ ਦੀ ਜਿਹੜੀ ਸ਼ਰਮ ਹੈ ਉਹ ਦੂਰ ਹੋਵੇ, ਉਹ ਵੀ ਇੱਕ ਕਾਰਨ ਸੀ। ਜਿਸ ਤਰ੍ਹਾਂ ਮੈਂ ਪਾਇਆ ਸੀ ਨਾ ਕਿ ਉਹ ਗੜਬੜੇ ਹੁੰਦੇ ਸੀਗੇ, ਆਪਾਂ ਵੀਡੀਓ ਪਾਈ ਸੀ ਕਿ ਅਮੀਰ ਗਰੀਬ ਸਭ ਬੱਚਿਆਂ ਨੂੰ ਗੁਆਂਢੀਆਂ ਦੇ ਘਰੋਂ ਜਾਂ ਉਹਨਾਂ ਦਾ ਸੁਭਾਅ ਕਿੱਦਾਂ ਦਾ, ਉਹ ਮੰਗ ਕੇ ਲਿਆਉਣ ਦਾ ਇੱਕ ਵੱਲ ਸਿਖਾਇਆ ਜਾਂਦਾ ਸੀ। ਤੇ ਉਹ ਫਿਰ ਬੱਚਿਆਂ ਕੋਲ ਅਜਿਹੇ ਕੁਛ ਸਲੋਗਨ ਹੁੰਦੇ ਸੀਗੇ, ਜਿਵੇਂ ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਵੀ ਜੇ ਕੋਈ ਘੋਲ ਕਰਦਾ ਸੀ, ਕੰਜੂਸ ਹੁੰਦਾ ਸੀ, ਫਿਰ ਉਹਨੂੰ ਭੰਡਦੇ ਸੀ, ਸਾਡੇ ਥੱਲੇ ਹਾਥੀ, ਤੁਹਾਡਾ ਮੁੰਡਾ ਚੜ੍ਹਿਆ, ਸਾਨੂੰ ਦਿਓ ਇੱਕ ਇੱਕ ਪਾਥੀ, ਤੁਹਾਡਾ ਮੁੰਡਾ ਚੜ੍ਹੇ ਹਾਥੀ। ਇਸ ਤਰ੍ਹਾਂ ਦੇ ਬਹੁਤ ਟੱਪੇ ਹੁੰਦੇ ਸੀਗੇ। ਖੈਰ, ਬਹੁਤਾ ਜਿਹੜਾ ਲੋਕ ਗੀਤ ਹੈ, ਜਿਵੇਂ ਉਹ ਬਾਹਰੀ ਹਮਲਾਵਰ ਆਉਂਦੇ ਸੀ, ਖਾਸ ਕਰਕੇ ਲੋਹੜੀ ਦਾ ਬਾਲਣ ਰਸਮੀ ਢੰਗ ਨਾਲ ਮੰਨਿਆ ਜਾਂਦਾ ਸੀ। ਲੋਹੜੀ ਮੰਗਣ ਆਈਆਂ ਢਾਣੀਆਂ ਨੂੰ ਖਾਲੀ ਮੋੜਨਾ ਬਦਸ਼ਗਨੀ ਸਮਝੀ ਜਾਂਦੀ ਸੀ, ਬਦਸ਼ਗਨੀ ਹੈ। ਸੋ ਕੇਵਲ ਉਹ ਘਰ ਜਿਨ੍ਹਾਂ 'ਚ ਉਸ ਸਾਲ ਕੋਈ ਮੌਤ ਹੋਈ ਹੋਵੇ ਜਾਂ ਲੋਹੜੀ ਦਾ ਤਿਉਹਾਰ ਸੋਗ ਵਜੋਂ ਨਾ ਮਨਾਉਣਾ ਹੋਵੇ, ਉਸ ਘਰ ਨੂੰ ਛੱਡਿਆ ਜਾਂਦਾ ਸੀ। ਹੁਣ ਜਿਵੇਂ ਆਪਣੇ ਬਲਰਾਜ ਸਿੰਘ ਸੰਧੂ ਅੰਕਲ ਆ, ਉਹਨਾਂ ਦੇ ਮਾਤਾ ਜੀ ਚਲੇ ਗਏ, ਯਾਨੀ ਜਿਸ ਪਰਿਵਾਰ ਦੇ ਵਿੱਚ ਕੋਈ ਸੋਗ ਦਾ ਸਮਾਗਮ ਹੁੰਦਾ ਸੀ, ਉਹਨਾਂ ਦੇ ਘਰੋਂ ਲੋਹੜੀ ਨਹੀਂ ਸੀ ਮੰਗੀ ਜਾਂਦੀ ਕਿ ਯਾਰ ਉਹ ਚੰਗਾ ਨਹੀਂ ਲੱਗਦਾ, ਹੈ ਨਾ, ਵੀ ਉਹਨਾਂ ਦਾ ਮਨ ਨਾ ਇਹਦੇ 'ਚ ਮਾਯੂਸ ਹੋਵੇ, ਇਹ ਵੀ ਕਾਰਨ ਹੁੰਦਾ ਸੀਗਾ। ਸੋ ਮੁੰਡੇ ਤੇ ਕੁੜੀਆਂ ਢਾਣੀਆਂ ਬਣਾ ਕੇ ਲੋਹੜੀ ਮੰਗਣ ਜਾਂਦੇ, ਗੀਤ ਗਾਉਂਦੇ। ਲੋਹੜੀ ਦੇ ਗੀਤ ਬੜੇ ਪੁਰਾਣੇ ਪਰੰਪਰਾ ਚੱਲੀ ਆ ਰਹੀ ਹੈ। ਲੋਕ ਧਾਰਨਾ ਦੇ ਵਿੱਚ ਜਿਹੜਾ ਦੁੱਲੇ ਭੱਟੀ ਦਾ ਗੀਤ ਹੈ, ਇਹ ਅਕਸਰ ਗਾਇਆ ਜਾਂਦਾ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸ਼ੇਰ ਸ਼ੱਕਰ ਆਈ ਹੋ ਜਾਂ ਸ਼ੇਰ ਸ਼ੱਕਰ ਪਾਈ ਹੋ, ਸ਼ੇਰ ਸ਼ੱਕਰ ਆਈ ਹੋ, ਕੁੜੀ ਦੇ ਬੋਝੇ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ। ਜਾਣੀ ਜਿਹੜੀ ਉਹਦੀ ਆਬਰੂ ਹੈ ਨਾ, ਜਿਹੜਾ ਉਹਦਾ ਸਾਲੂ ਹੈ, ਪਟਾਕਾ ਸਿਰ ਤੇ ਲੈਣ ਵਾਲਾ, ਉਹ ਪਾਟਿਆ ਹੋਇਆ। ਸਾਲੂ ਕੌਣ ਸਮੇਟੇ ਹੋ, ਵੀ ਤੇਰੇ ਦਾ ਸਾਲੂ ਕੌਣ ਸਮੇਟੇਗਾ। ਉਸ ਵਕਤ ਜਿਹੜੇ ਵਾਰੀਅਰ ਸੀ, ਜਿਵੇਂ ਅੱਜ ਦੀ ਕਹਾਣੀ ਵੀ ਆਪਾਂ ਸੁਣਾਉਣੀ ਹੈ ਕਮਲ ਨਾਂ ਦੀ ਲੜਕੀ ਦੀ, ਉਹਦੇ ਫਿਰ ਵਾਰੀਅਰ ਜਿਹੜੇ ਸੀ ਉਹਨੂੰ ਬਚਾਉਣ ਵਾਲੇ, ਉਹਦੇ ਰਾਖੇ ਜਾਂ ਉਹਦੇ ਰਹਿਬਰ, ਉਹਦੇ ਰੱਬ, ਉਹ ਫਿਰ ਕੌਣ ਸੀਗੇ? ਸਾਲੂ ਕੌਣ ਸਮੇਟੇ ਹੋ, ਚਾਚਾ ਗਾਲੀ ਦੇਸੀ ਹੋ, ਚਾਚੇ ਚੂਰੀ ਕੁੱਟੀ ਹੋ, ਜ਼ਿਮੀਂਦਾਰਾਂ ਲੁੱਟੀ ਹੋ, ਜ਼ਿਮੀਂਦਾਰ ਸਦਾਓ ਹੋ, ਗਿਣ ਗਿਣ ਪੌਲੇ ਲਾਓ ਹੋ। ਵੀ ਮੰਨ ਲਓ ਉਹ ਜ਼ਿਮੀਂਦਾਰ ਜਿਹਨੇ ਉਹਦੀ ਇੱਜ਼ਤ ਆਬਰੂ ਲੁੱਟੀ ਹੈ, ਉਹਦੇ ਛਿੱਤਰ ਲਾਓ। ਪੌਲਾ ਕਹਿੰਦੇ ਛਿੱਤਰ ਨੂੰ, ਜਿਵੇਂ ਉਹ ਰਿਪੁਦਮਨ ਸ਼ੈਲੀ ਦਾ ਗੀਤ ਹੈ ਨਾ ਕਿ ਤੇਰੇ ਨਾਲ ਜਾਂਦਾ ਸਾਡਾ ਪੌਲਾ ਹੀ ਓ, ਕੁੜਤੀ ਮੇਰੀ ਸ਼ੀਟ ਦੀ, ਦੁਪੱਟਾ ਮੇਰਾ ਲਹਿਰੀਆ, ਲੈਣ ਕਿਉਂ ਆਏ ਹੁਣ ਪੇਕੇ ਸਾਨੂੰ ਵੈਰੀਆ, ਜਾ ਢੋਲਾ ਹੀ ਓਏ, ਤੇਰੇ ਨਾਲ ਜਾਂਦਾ ਸਾਡਾ ਪੌਲਾ ਹੀ ਓਏ। ਪੌਲਾ ਜਾਣੀ ਕਿ ਜੁੱਤੀ ਦੇ ਇੱਕ ਪੈਰ ਨੂੰ ਕਿਹਾ ਜਾਂਦਾ ਹੈ, ਦੋ ਜੁੱਤੀਆਂ ਨੂੰ ਜੋੜਾ।
ਤੇ ਪਰ ਜਿਹੜਾ ਸਿੰਗਲ ਪੈਰ ਹੈ ਨਾ, ਉਹਨੂੰ ਪੌਲਾ ਕਿਹਾ ਜਾਂਦਾ। ਅਗਲਾ ਕਹਿੰਦਾ ਇਹਦਾ ਛੱਤਰ ਪੌਲਾ ਕਰਨ ਵਾਲਾ। ਸੋ ਉਹ ਪੌਲਾ ਉੱਥੋਂ ਬਣਿਆ। ਸੋ ਗਿਣ ਗਿਣ ਪੌਲੇ ਲਾਏ ਹੋ, ਇੱਕ ਪੌਲਾ ਖੁੱਸ ਗਿਆ ਤੇ ਜ਼ਿਮੀਂਦਾਰ ਵਹੁਟੀ ਲੈ ਕੇ ਨੱਸ ਗਿਆ। ਸੋ ਇਸ ਗੀਤ ਦੇ ਅਖੀਰ ਦੇ ਵਿੱਚ ਲੋਹੜੀ ਦਾ ਜਾਂ ਲੋਹੀ ਵੀ ਕਹਿ ਦਿੰਦੇ ਸੀ ਨੂੰ, ਇਸ ਨੂੰ ਬਾਲਣ ਦੇਣ ਦਾ ਮਹੱਤਵ ਸੀ ਕਿ ਜੇ ਤੁਸੀਂ ਕਿਸੇ ਨੂੰ ਬਾਲਣ ਦਿਓਗੇ, ਕਿਉਂਕਿ ਉਹਦੇ ਨਾਲ ਖੁਸ਼ੀ ਮਿਲਦੀ ਹੈ। ਜਿਨ੍ਹਾਂ ਕੋਲ ਮਤਲਬ ਸਾਧਨ ਨਹੀਂ ਹੈਗੇ ਜਾਂ ਇੱਕ ਸੈਲੀਬ੍ਰੇਸ਼ਨ ਸੀ। ਅੱਜ ਕੱਲ੍ਹ ਬੋਨਫਾਇਰ ਨਹੀਂ ਕਰਦੇ ਬੱਚੇ। ਹੁਣ ਸਾਡੇ ਨਿਆਣੇ ਕਈ ਵਾਰੀ ਇਕੱਠੇ ਹੋਏ ਹੋਣਗੇ ਸਾਰੇ, ਉਹਨਾਂ ਦਾ ਇੱਕ ਇਹੋ ਇੱਛਾ ਕਿ ਇਕੱਠੇ ਹੋਵਾਂਗੇ, ਬੋਨਫਾਇਰ ਕਰਾਂਗੇ। <laughs> ਦੱਸੋ, ਹਾਲਾਂਕਿ ਘਰਾਂ 'ਚ ਗੈਸ ਹੈ, ਹੀਟਰ ਹੈ, ਸਭ ਕੁਛ ਹੈ, ਪਰ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਬੋਨਫਾਇਰ ਦਾ ਵੱਖਰਾ ਨਜ਼ਾਰਾ। ਸਾਡੇ ਨਿਆਣਿਆਂ ਮਸੇਰ ਜਦੋਂ ਇਕੱਠੇ ਹੁੰਦੇ ਆ ਸਾਰੇ, ਫਿਰ ਉਹ ਬੋਨਫਾਇਰ ਉਹਨਾਂ ਦੀ ਵੱਡੀ ਪ੍ਰਾਪਤੀ ਹੈ, ਧੂਣੀ ਬਾਲ ਕੇ ਬੈਠਣਾ। ਤੇ ਹੁਣ ਬੋਨਫਾਇਰ ਤਾਂ ਕਾਹਦਾ, ਰੋਣ ਫਾਇਰ ਹੀ ਹੋ ਜਾਂਦਾ ਕਈ ਵਾਰੀ ਤਾਂ, ਕਿਉਂਕਿ ਗਿੱਲੀਆਂ ਬਾਲਣ ਤੇ ਧੂੰਆਂ ਅੱਖਾਂ 'ਚ ਪੈਂਦਾ। ਖੈਰ, ਉਹਦੇ 'ਚ ਇਹ ਸੀ ਕਿ ਜਿਹੜਾ ਦੇਸੀ ਗੋਹਾ ਗੋਹਾ ਉਹਦਾ ਖਾਸੀ, ਉਹ ਖਾਸੀ ਖੋਇਆ ਖੋਇਆ, ਵੀ ਜਿਹੜਾ ਦਵੇਗਾ ਗੋਹਾ ਗੋਹਾ, ਇਹ ਪੰਜਾਬ ਦੇ ਲਹਿੰਦੇ ਪੰਜਾਬ ਦੀ ਬੋਲੀ ਹੈ ਕਿ ਜਿਹੜਾ ਦੇਸੀ ਗੋਹਾ ਗੋਹਾ ਉਹ ਖਾਸੀ ਖੋਇਆ ਖੋਇਆ, ਜਿਹੜਾ ਦੇਸੀ ਲੱਕੜ ਲੱਕੜ ਉਹ ਖਾਸੀ ਸ਼ੱਕਰ ਸ਼ੱਕਰ, ਵੀ ਜਿਹੜਾ ਲੱਕੜ ਦੇਵੇਗਾ ਉਹ ਸ਼ੱਕਰ ਖਾਊ, ਜਿਹੜਾ ਗੋਹਾ ਦਊਗਾ ਉਹ ਖੋਆ ਖਾਊਗਾ। ਗੋਹੇ ਤੋਂ ਮੈਨੂੰ ਚੇਤੇ ਆਇਆ, ਇੱਕ ਦਿਨ ਆਪਣਾ ਨਾ ਬਾਈ ਜੀ ਕਹਿੰਦੇ ਨਾ ਸੁਖਣਵਾਲ ਵਾਲੇ ਸ਼ਰਮਾ ਸਾਹਿਬ ਕਹਿੰਦਾ ਇੰਨਾ ਤਾਂ ਪੰਜਾਬ 'ਚ ਗੋਹਾ ਬਣੀ ਜਿੰਨਾ ਖੋਆ ਬਣੀ ਜਾਂਦਾ। ਉਹ ਸਾਰਾ 2 ਨੰਬਰ ਦਾ, ਗੁਰੇਜ਼ ਕਰੋ। ਸੋ ਜਿਹੜਾ ਲੋਹੜੀ ਦਾ ਬਾਲਣ ਨਾ ਦੇਵੇ ਤੇ ਫਿਰ ਮੰਗਣ ਵਾਲੀਆਂ ਢਾਣੀਆਂ ਉਹਨੂੰ ਬੜਾ ਛਿੱਤ ਕਰਦੀਆਂ ਸੀਗੀਆਂ, ਹਨਾ, ਤੇ ਅੜ ਕੇ ਖਲੋ ਜਾਂਦੀਆਂ, ਮਿਹਣੇ ਮਾਰਦੀਆਂ, ਸਾਡੇ ਪੈਰਾਂ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਕੁੜੀਆਂ ਕਹਿੰਦੀਆਂ ਹੁੰਦੀਆਂ ਸੀ। ਫਿਰ ਮੁੰਡੇ ਕਹਿੰਦੇ ਸੀ ਸਾਡੇ ਪੈਰਾਂ ਹੇਠਾਂ ਰੋੜ, ਸਾਨੂੰ ਛੇਤੀ ਛੇਤੀ ਤੋਰ। ਤੇ ਜਿਹੜਾ ਘਰ ਲੋਹੜੀ ਨਾ ਦੇਵੇ ਫਿਰ ਉਹਨੂੰ ਮਿੱਠੇ ਮੁੱਠੇ ਨਹੋਰੇ ਜਾਂ ਮਿਹਣੇ ਵੀ ਦੇਣ ਦਿੰਦੇ ਸੀ, ਟਿੱਚਰਾਂ ਕਰਦੇ ਸੀਗੇ ਤੇ ਮਸ਼ਕਰੀ ਕਰਦੇ ਸੀ। ਉਹ ਮਸ਼ਕਰੀ ਮਸ਼ਕਰੀ ਬਣ ਜਾਂਦੀ ਤੇ ਮਿਹਣੇ ਦਾ ਮਿਹਣਾ। ਉਹ ਸੀ ਹੁੱਕਾ ਭਾਈ ਹੁੱਕਾ, ਇਹ ਘਰ ਭੁੱਖਾ ਕਹਿ ਕੇ ਭੱਜ ਜਾਂਦੇ ਸੀ ਨਿਆਣੇ। ਤੇ ਜਦੋਂ ਲੋਹੜੀ ਦਾ ਦਿਨ ਆਉਂਦਾ ਤੇ ਗਲੀ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਸ਼ਾਮਾਂ ਨੂੰ ਲੋਹੜੀ ਬਾਲਦੇ। ਜਿਹੜੇ ਘਰੇ ਮੁੰਡਾ ਜੰਮਿਆ ਹੋਵੇ ਜਾਂ ਵਿਆਹ ਹੋਇਆ ਹੋਵੇ, ਉਹਨੂੰ ਪਹਿਲੀ ਸ਼ਗਨਾਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਬੂਹੇ ਦੇ ਅੱਗੇ ਲੋਹੜੀ ਬਾਲੀ ਜਾਂਦੀ ਹੈ। ਗੁੜ ਦਾਣੇ ਤੇ ਰਿਉੜੀਆਂ, ਚਿਵੜੇ, ਚਿੜਵੇ ਵੀ ਕਹਿੰਦੇ ਨੇ, ਚਿਵੜੇ ਵੀ ਕਹਿੰਦੇ, ਚੌਲਾਂ ਦੇ ਹੁੰਦੇ ਆ, ਤੇ ਚਿੜਵੇ ਆਦਿ ਵੰਡੇ ਜਾਂਦੇ ਨੇ। ਤੇ ਇਸ ਦੇ ਜਿਨ੍ਹਾਂ ਪਿੰਡਾਂ ਦੇ ਵਿੱਚ ਇਕੱਠੀ ਲੋਹੜੀ ਇੱਕ ਥਾਂ ਬਲਦੀ ਹੈ, ਉੱਥੇ ਇਸ ਵਰੇ ਜੰਮੇ ਮੁੰਡੇ ਜਾਂ ਵਿਆਹੇ ਜੋੜਿਆਂ ਤੋਂ ਗੁੜ, ਦਾਣੇ, ਚਿਵੜੇ, ਰਿਉੜੀਆਂ ਆਦਿ ਮੰਗੇ ਜਾਂਦੇ ਨੇ। ਜੇ ਕੋਈ ਸਾਂਝਾ ਜਿਹੜਾ ਵਰਤਾਵਾ ਲੋਹੜੀ ਦੇ ਗਿਰਦ ਬੈਠ ਕੇ ਲੋਕਾਂ ਨੂੰ ਵੰਡ ਦਿੰਦਾ, ਜਿਹੜਾ ਜਾਣੀ ਉਹ ਵੰਡਣ ਵਾਲਾ ਹੁੰਦਾ ਨਾ, ਵੇਟਰ ਕਹਿ ਲਈਏ ਜਾਂ ਵਰਤਾਵਾ ਕਹਿ ਲਈਏ, ਵੇਟਰ ਨਹੀਂ ਇੱਥੇ ਆਏਗਾ। ਸੋ ਇਹ ਮੁੰਡੇ ਕੁੜੀਆਂ ਲੋਹੜੀ ਦੀ ਅੱਗ ਸੇਕਦੇ ਨੇ, ਧਮਾਲਾਂ ਪਾਉਂਦੇ ਨੇ, ਸੰਮੀ ਢੋਲੇ ਮਾਹੀਏ ਗਾਉਂਦੇ ਨੇ। ਸੋ ਲੋਹੜੀ ਵੀ ਪੂਜੀ ਜਾਂਦੀ ਹੈ। ਲੋਹੜੀ ਨੂੰ ਦੇਵੀ ਮੰਨ ਕੇ ਸੁੱਖਣਾ ਵੀ ਸੁੱਖੀ ਜਾਂਦੀ ਹੈ।
ਜੇ ਕਿਸੇ ਦੇ ਪੁੱਤਰ ਦੀ ਸੁੱਖ ਪੂਰੀ ਹੋ ਜਾਵੇ ਤਾਂ ਲੋਹੜੀ ਦੇਵੀ ਨੂੰ ਚਰਖਾ ਭੇਟ ਕੀਤਾ ਜਾਂਦਾ ਹੈ, ਤੇ ਜੇ ਕੋਈ ਹੋਰ ਬਾਲਣ ਨਾ ਹੋਵੇ ਤਾਂ ਚਰਖਾ ਅੱਗ 'ਚ ਸੁੱਟ ਦਿੱਤਾ ਜਾਂਦਾ ਹੈ। ਮਤਲਬ ਇਹ ਚਰਖਾ ਭੇਟ ਕਰਨ ਦਾ ਇੱਕ ਸੀਗਾ ਕਿ ਨਵਾਂ ਚਰਖਾ ਬਣਾਓ, ਪੁਰਾਣਾ ਚਰਖਾ ਜਿਹੜਾ ਹੈਗਾ ਉਹ ਬਾਲਣ 'ਚ ਸੁੱਟ ਦਿਓ। ਮਤਲਬ ਜੇ ਤੁਹਾਡੇ ਮੁੰਡੇ ਦੀ ਸੁੱਖ ਪੂਰੀ ਹੋ ਗਈ, ਉਹਦੇ 'ਚ ਕਾਰਨ ਕੀ ਨਹੀਂ ਸੀ ਨਾ ਕਿ ਭਾਈ ਮੁੰਡਾ ਜੰਮ ਪਿਆ, ਜਿਵੇਂ ਉਹ ਕਹਿੰਦੇ ਨੇ ਨਾ ਕਿ ਧੀਆਂ ਦੀ ਮਾਂ ਰਾਣੀ ਬੁੱਢੇ ਵਾਰੇ ਭਰਦੀ ਪਾਣੀ। ਚਲੋ ਧੀਆਂ ਹੁੰਦੀਆਂ ਨੇ, ਘਰਾਂ ਦਾ ਕੰਮ ਸਾਂਭਦੀਆਂ ਨੇ, ਧੀਆਂ ਦੀ ਮਾਂ ਰਾਣੀ ਹੈ ਕਿ ਉਹਨੂੰ ਕੰਮ ਘੱਟ ਕਰਨਾ ਪੈਂਦਾ, ਪਰ ਬੁੱਢੇ ਵਾਰੇ ਧੀਆਂ ਸਾਰੀਆਂ ਆਪੋ ਆਪਣੇ ਘਰੇ ਚਲੀਆਂ ਜਾਂਦੀਆਂ ਨੇ ਤੇ ਫਿਰ ਉਹ ਜਿਹੜਾ ਹੈਗਾ ਕਿ ਉਹ ਬੁੱਢੇ ਵਾਰੇ ਭਰਦੀ ਪਾਣੀ। ਪਰ ਇਸੇ ਦੌਰਾਨ ਤੁਸੀਂ ਵੇਖੋ ਭਗਤ ਜੱਲਣ, ਗੁਰੂ ਸਾਹਿਬ ਦੇ ਪੀਰੀਅਡ 'ਚ ਹੋਇਆ, ਭਗਤ ਜੱਲਣ ਤੇ ਉਹਦੀ ਘਰ ਵਾਲੀ ਦਾ ਮੈਨੂੰ ਨਾਂ ਯਾਦ ਨਹੀਂ, ਉਹ ਜੱਟ ਸੀਗਾ ਬੰਦਾ, ਪਰ ਉਹਨੇ ਇੱਕ ਕਮਾਲ ਦੇ ਕਈ ਮੁੰਡੇ ਤੇ ਕੁੜੀਆਂ ਸੀਗੀਆਂ ਤੇ ਕੁਛ ਬੱਚਿਆਂ ਦੀ ਉਹਦੇ ਮੌਤ ਵੀ ਹੋਈ, ਤੇ ਬੜਾ ਕਮਾਲ ਦਾ ਲਿਖਿਆ ਉਹਨੇ, ਜਿੰਨੇ ਕੁ ਉਹਨਾਂ ਦੇ ਦੋਹੇ ਨੇ ਉਹਨੇ ਲਿਖਿਆ। ਮਾਝੇ ਦਾ ਸੀ ਜੱਲਣ ਜੱਟ। ਉਹ ਕਹਿੰਦਾ ਹੁਣ ਜ਼ਰੂਰੀ ਨਹੀਂ ਕਿ ਧੀਆਂ ਦੀ ਮਾਂ ਹੀ ਬੁਢਾਪੇ 'ਚ ਪਾਣੀ ਭਰਦੀ ਹੈ, ਪੁੱਤਾਂ ਦੀਆਂ ਮਾਵਾਂ ਵੀ ਬਥੇਰੀਆਂ ਭਰਦੀਆਂ ਨੇ। ਅੱਜ ਕੱਲ੍ਹ ਤਾਂ ਪੁੱਤਾਂ ਵਾਲੀਆਂ ਵੱਧ ਭਰਦੀਆਂ ਨੇ, ਕਿਉਂਕਿ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਭਗਤ ਜੱਲਣ ਜੱਟ ਨੇ ਕਈ ਸਦੀਆਂ ਪਹਿਲਾਂ ਇਹ ਗੱਲ ਲਿਖ ਦਿੱਤੀ ਸੀ, ਜੋ ਅੱਜ ਕੱਲ੍ਹ ਮਾਡਰਨ, ਅੱਜ ਕੱਲ੍ਹ ਕੁੜੀਆਂ ਨਹੀਂ ਮੁੰਡੇ ਵੀ ਵਿਦਾ ਹੁੰਦੇ ਨੇ। ਜਿਸ ਤਰ੍ਹਾਂ ਹੁਣ ਪ੍ਰਵਾਸ ਹੈ, ਕਿੰਨਿਆਂ ਦੇ ਪੁੱਤ ਪਰਦੇਸੀ ਨੇ, ਮਾਂ ਪਿਓ ਭਾਵੇਂ ਧੀ ਹੈ ਭਾਵੇਂ ਪੁੱਤ ਹੈ, ਸਭ ਦੇ ਬੁਢਾਪੇ 'ਚ ਉਹੀ ਹਾਲ ਹੈ। ਇਸ ਕਰਕੇ ਬੁਢਾਪਾ ਨਹੀਂ ਇਕਲਾਪਾ ਮਾਰਦਾ ਬੰਦੇ ਨੂੰ, ਇਕਲਾਪਾ ਤੁਸੀਂ ਕਿਵੇਂ ਦੂਰ ਕਰਨਾ ਉਹ ਆਪ ਸੋਚੀਏ। ਉਹਨੇ ਲਿਖਿਆ ਜੱਲਣ ਜੱਟ ਨੇ ਕਿ ਪੁੱਤਰਾਂ ਨੂੰ ਲੈ ਗਈਆਂ ਨੂੰਹਾਂ, ਪੁੱਤਰਾਂ ਨੂੰ ਲੈ ਗਈਆਂ ਨੂੰਹਾਂ ਤੇ ਧੀਆਂ ਨੂੰ ਲੈ ਗਏ ਹੋਰ, ਤੇ ਬੁੱਢਾ ਬੁੱਢੀ ਇਉਂ ਬੈਠੇ ਜਿਵੇਂ ਸੰਨ ਲਾ ਗਏ ਨੇ ਚੋਰ। ਸੋ ਬੁਢਾਪੇ 'ਚ ਇਹ ਹਾਲਾਤ ਨੇ। ਤੇ ਪੁੱਤਰਾਂ ਨੂੰ ਲੈ ਗਈਆਂ ਨੂੰਹਾਂ ਤੇ ਧੀਆਂ ਨੂੰ ਲੈ ਗਏ ਹੋਰ, ਬੁੱਢਾ ਬੁੱਢੀ ਇਉਂ ਬੈਠੇ ਜਿਵੇਂ ਸੰਨ ਲਾ ਗਏ ਨੇ ਚੋਰ। ਹਾਂ, ਕਮੈਂਟ ਤੁਹਾਡੇ ਬਹੁਤ ਸਾਰੇ ਆਏ ਨੇ, ਮੈਂ ਬਾਅਦ 'ਚ ਪੜ੍ਹਾਂਗਾ। ਪਰ ਇਸ ਦੌਰਾਨ ਫਿਰ ਤਿਲ ਭੇਟ ਕੀਤੇ ਜਾਂਦੇ ਨੇ, ਉਹ ਅੱਗ 'ਚ ਸੁੱਟੇ ਜਾਂਦੇ ਨੇ, ਕਿਉਂਕਿ ਜਿਵੇਂ ਹਵਨ ਦਾ ਇੱਕ ਕਨਸੈਪਟ ਹੈ, ਜਿੰਨੇ ਜਠਾਣੀ ਤਿਲ ਸੁੱਟੇਗੀ ਓਨੇ ਦਰਾਣੀ ਪੁੱਤ ਜਣੇਸੇਗੀ। ਯਾਨੀ ਜਿਹੜਾ ਉਹਦੇ 'ਚ ਜਿਹੜਾ ਚਰਖਾ ਸੁੱਟਣ ਦਾ ਕਨਸੈਪਟ ਹੈ ਨਾ, ਉਹ ਮੈਂ ਇਸ ਕਰਕੇ ਦੱਸਾਂ ਕਿ ਜਦੋਂ ਕਿਸੇ ਦੇ ਪੁੱਤ ਦੀ ਇੱਛਾ ਕਿਸੇ ਨੇ ਕੀਤੀ, ਉਹਦੇ ਪੁੱਤ ਹੋ ਗਿਆ, ਤਾਂ ਫਿਰ ਇਹ ਹੁੰਦਾ ਸੀ ਕਿ ਉਸ ਘਰ ਦਾ ਜਿਹੜਾ ਪੁਰਾਣਾ ਚਰਖਾ ਨਾ, ਉਹ ਅੱਗ 'ਚ ਸੁੱਟ ਦਿੱਤਾ ਜਾਂਦਾ ਸੀ। ਉੱਥੇ ਇੱਕ ਆਸ ਸੀ, ਕਿਉਂਕਿ ਚਰਖੇ ਦੋ ਦੋ ਤਿੰਨ ਤਿੰਨ ਹੁੰਦੇ ਸੀ ਹਰ ਘਰ 'ਚ, ਕੋਈ ਕੰਮ ਵਾਲੀ ਆ ਗਈ, ਕੋਈ ਰਿਸ਼ਤੇਦਾਰ ਆ ਗਈ, ਉਹਨੂੰ ਵੀ ਕੱਤਣ ਲਾ ਲੈਂਦੇ ਸੀਗੇ। ਮਤਲਬ ਹਰ ਘਰ 'ਚ ਇਹ ਨਹੀਂ ਕਿ ਇੱਕੋ ਹੀ ਚਰਖਾ ਹੁੰਦਾ ਸੀਗਾ, ਕਈ ਕਈ ਚਰਖੇ ਹੁੰਦੇ ਸੀ, ਵਾਧੂ ਵੀ ਹੁੰਦੇ ਸੀ। ਹੁਣ ਜਿਹੜਾ ਪੁਰਾਣਾ ਚਰਖਾ ਉਹ ਫਿਰ ਲੋਹੜੀ ਦੀ ਅੱਗ 'ਚ ਸਿੱਟਿਆ ਜਾਂਦਾ ਸੀਗਾ, ਚਰਖਾ ਭੇਂਟ ਕੀਤਾ ਜਾਂਦਾ ਸੀ ਲੋਹੜੀ ਦੇਵੀ ਨੂੰ। ਉਹਦਾ ਕਾਰਨ ਪਤਾ ਜੋ ਮੈਂ ਸਮਝਦਾ ਕਿ ਹੁਣ ਘਰ 'ਚ ਪੁੱਤ ਜੰਮ ਪਿਆ, ਨੂੰਹ ਆਏਗੀ ਤੇ ਆਪਣਾ ਰੰਗਲਾ ਚਰਖਾ ਵੀ ਲੈ ਕੇ ਆਏਗੀ। ਜਿਹੜਾ ਪੁਰਾਣਾ ਚਰਖਾ ਉਹ ਹੁਣ ਤੁਸੀਂ ਵੀ ਮਤਲਬ ਚੱਕੀ ਛੁੱਟ ਗਈ, ਚੁੱਲ੍ਹੇ ਨੇ ਛੁੱਟ ਜਾਣਾ ਨਾ, ਤੀਵੀਆਂ ਦਾ ਰਾਜ ਆ ਗਿਆ ਵੀ ਭਾਈ ਅਗਲੀ ਲਾਣੇਦਾਰ ਆ ਗਈ ਹੈ, ਤੇ ਇਸ ਕਰਕੇ ਚਰਖਾ ਮੇਰਾ ਹੁਣ ਅੱਗ ਦੀ ਭੇਟ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਛੁੱਟੀ ਜਿੰਦ ਅਜਾਬੋਂ। ਸੋ ਇਸ ਕਰਕੇ ਚਰਖਾ ਭੇਟ ਕੀਤਾ ਜਾਂਦਾ ਸੀ। ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੇ ਗੱਲ ਨਾ ਸੁਣੀ ਹੋਵੇ, ਪੁਰਾਣੇ ਬੰਦੇ ਤੇ ਜਾਣਦੇ ਆ। ਫਿਰ ਪੁੱਤਾਂ ਦੀ ਇੱਛਾ ਦੇ ਵਿੱਚ ਜਠਾਣੀ ਬਾਰੇ ਜਿੰਨਾ ਕਿ ਜਠਾਣੀ ਸਵਾਗਤ ਕਰੇਗੀ ਆਪਣੀ ਦਰਾਣੀ ਦਾ, ਇਹਦਾ ਇਹ ਮਿੱਥ ਸੀ ਕਿ ਜਠਾਣੀ ਨੂੰ ਪ੍ਰੋਟੋਕੋਲ ਦੇ ਮੁਤਾਬਕ ਜਾਂ ਸੀਨੀਅਰ ਨੂੰ ਜੂਨੀਅਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹਦਾ ਇਸਤਕਬਾਲ ਕਰਨਾ ਚਾਹੀਦਾ। ਇਹ ਨਹੀਂ ਕਿ ਜੇ ਜਠਾਣੀ ਹੈ ਉਹਦੇ ਕੋਲ ਲਾਣੇਦਾਰੀ ਹੈ, ਚਾਬੀ ਉਹਨਾਂ ਦੇਵੇ, ਹੈ ਨਾ, ਆਲੇ ਦੀ ਜਿਹਦੇ 'ਚ ਮੱਖਣੀ ਮੁਖਣੀ ਰੱਖੀ ਹੁੰਦੀ ਆ। ਸੋ ਇਸ ਕਰਕੇ ਵੀ ਜਿੰਨੇ ਜਠਾਣੀ ਤਿਲ ਸੁੱਟੇਗੀ ਓਨੇ ਦਰਾਣੀ ਪੁੱਤ ਜਨੇਸੇਗੀ, ਕਿ ਜਿੰਨਾ ਉਹਦਾ ਖੈਰ ਮਖਦਮ ਕਰੇਗੀ ਦਰਾਣੀ ਦਾ, ਓਨੀ ਉਹਦੀ ਜ਼ਿੰਦਗੀ ਬਿਹਤਰ ਹੋਏਗੀ। ਸੋ ਲੋਹੜੀ ਦੇ ਤਿਉਹਾਰ ਦੇ ਮੁੱਢ ਬਾਰੇ ਕਈ ਵਿਚਾਰ ਧਾਰਨਾਵਾਂ ਨੇ, ਪਰ ਪੰਜਾਬ ਦੇ ਵਿੱਚ ਪ੍ਰਚਲਿਤ ਕਿਸੇ ਸਮੇਂ ਸੂਰਜ ਦੇਵਤੇ ਦੀ ਪੂਜਾ ਦੀ ਰਹਿੰਦ ਸੀ, ਯਾਨੀ ਪੰਜਾਬ ਦੇ ਵਿੱਚ ਵੀ ਸੂਰਜ ਦੇਵਤਾ ਪੂਜਿਆ ਜਾਂਦਾ ਸੀਗਾ, ਉੱਥੋਂ ਇਹ ਚੀਜ਼ ਆਈ ਹੈ ਲੋਹੜੀ ਦੀ। ਉਹ ਜਿਵੇਂ ਹੁਣ ਲੋਕ ਬੋਲੀ ਮਿਲਦੀ ਹੈ ਨਾ, ਸ਼ਾਇਦ ਉਹ ਵੀ ਤੁਹਾਡੇ ਚੋਂ ਬਹੁਤੇ ਵੀਰਾਂ ਨੇ ਨਾ ਸੁਣੀ ਹੋਵੇ, ਮੈਨੂੰ ਤਾਂ ਬੜੀ ਪੁਰਾਣੀ ਕਿਤੋਂ ਮਿਲੀ ਸੀ, ਮੈਂ ਚੇਤੇ ਰੱਖੀ ਹੋਈ ਉਦੋਂ ਦੀ, ਕਿ 25 ਦਾ ਤੈਨੂੰ ਲੌਂਗ ਮਿਣਸ ਦਿਆਂ, ਮਿਣਸਾ ਹੋਣਾ ਹੁੰਦਾ ਦਾਨ ਕਰਨਾ, ਜਿਵੇਂ ਗਾਂ ਮਿਣਸ ਦਾ ਕੋਈ, 25 ਦਾ ਤੈਨੂੰ ਲੌਂਗ ਨੱਕ 'ਚ ਪਾਉਣ ਵਾਲਾ, 25 ਦਾ ਤੈਨੂੰ ਲੌਂਗ ਮਿਣਸ ਦਿਆਂ, ਤੀਲੀ ਵੀ ਮਿਣਸਾਂ ਰੀਸੋ ਰੀਸ, ਤੀਲੀ ਉਦੋਂ ਛੋਟਾ ਹੁੰਦਾ ਕੋਕਾ ਤੋਂ ਵਿਚਕਾਰਲਾ, ਸੂਰਜਾ ਚੜ੍ਹ ਪਵੇ ਚੜ੍ਹ ਚੜ੍ਹ ਦੇ ਅਸੀਸ। ਜਦੋਂ ਸੂਰਜ ਨਹੀਂ ਸੀ ਚੜ੍ਹਦਾ ਉਦੋਂ ਇਹ ਬੋਲੀ ਪਾਈ ਜਾਂਦੀ ਸੀ, ਇੱਕ ਮਤਲਬ ਅਰਜੀ ਲਾਈ ਜਾਂਦੀ ਸੀ, ਬੇਨਤੀ ਕੀਤੀ ਜਾਂਦੀ ਸੀ ਬੋਲੀਆਂ ਦੇ ਰੂਪ 'ਚ। ਸੋ ਇਹ ਧਾਰਨਾ ਕਿ ਪੰਜਾਬ ਦੇ ਵਿੱਚ ਵੀ ਕਿਸੇ ਵਕਤ ਸੂਰਜ ਦੀ ਪੂਜਾ ਹੁੰਦੀ ਸੀ, ਇਹ ਉਹਦੀ ਰਹਿੰਦ ਹੈ। ਕੱਤਕ ਦੇ ਵਿੱਚ ਸੂਰਜ ਧਰਤੀ ਤੋਂ ਕਾਫੀ ਦੂਰ ਹੁੰਦਾ ਕੱਤਕ ਮਹੀਨੇ, ਉਸ ਦੌਰਾਨ ਕੱਤਕ ਦੀ ਜਿਵੇਂ ਧੁੱਪ ਹੁੰਦੀ ਹੈ ਨਾ, ਕੱਤੇ ਦੀ ਧੁੱਪ ਜਾਂ ਕੱਤੇ ਦੀ ਦੁਪਹਿਰ, ਤੇ ਕੱਤੇ ਦੇ ਦੌਰਾਨ ਸੂਰਜ ਦੀਆਂ ਕਿਰਨਾਂ ਧਰਤੀ ਤੇ ਪਹੁੰਚਦੀਆਂ ਬਹੁਤ ਗਰਮ ਨਹੀਂ ਰਹਿੰਦੀਆਂ, ਮੱਠੀਆਂ ਜਿਹੀਆਂ ਹੋ ਜਾਂਦੀਆਂ। ਪੁਰਾਣੇ ਆਦੀਵਾਸੀ ਜਿਹੜੇ ਲੋਕ ਸੀਗੇ ਉਹ ਇਸ ਪ੍ਰਕਿਰਿਆ ਨੂੰ ਸੂਰਜ ਦੀ ਤਪਸ਼ ਘਟ ਜਾਣ ਨਾਲ ਜੋੜਦੇ ਸੀ ਕਿ ਸੂਰਜ ਠੰਡਾ ਹੋ ਗਿਆ। ਸੂਰਜ ਦੇ ਚਾਨਣ ਤੇ ਤਪਸ਼ ਨੂੰ ਮੁੜ ਸਰਜੀਤ ਕਰਨ ਲਈ ਇੱਕ ਉਹ ਟੂਣਾ ਕਹਿ ਲਈਏ ਜਾਂ ਇੱਕ ਆਰਾਧਨਾ ਕਹਿ ਲਈਏ, ਉਦੋਂ ਫਿਰ ਲੋਹੜੀ ਦੀ ਅੱਗ ਬਾਲੀ ਜਾਂਦੀ ਸੀ। ਤੇ ਲੋਕ ਮਨਾਂ ਦੀ ਇਹ ਪ੍ਰਵਿਰਤੀ ਸੀ ਕਿ ਸੂਰਜ ਦੀ ਰੋਸ਼ਨੀ ਤੇ ਗਰਮੀ ਦੇਣ ਦਾ ਜਿਹੜਾ ਪੁਰਾਤਨ ਲੋਕ ਧਰਾਈ ਢੰਗ ਸੀ ਨਾ, ਉੱਥੋਂ ਇਹ ਲੋਹੜੀ ਦੀ ਸ਼ੁਰੂਆਤ ਹੁੰਦੀ ਹੈ। ਕਿਉਂਕਿ ਅੱਜ ਕੱਲ੍ਹ ਵੀ ਤੁਸੀਂ ਵੇਖੋ ਕਿ ਇੱਕ ਬੰਦਾ ਸੱਪ ਫੜੀ ਜਾਂਦਾ ਸੀ, ਜਿੱਥੇ ਉਹ ਸੱਪ ਵੜਿਆ ਹੋਇਆ ਸੀਗਾ ਉਹਦੇ ਆਲੇ ਦੁਆਲੇ ਉਹਨੇ ਪਹਿਲਾਂ ਧੂਣਾ ਕੀਤਾ, ਉਹਨੂੰ ਹਰਾਰਤ ਦਿੱਤੀ। ਤੇ ਅੱਜ ਕੱਲ੍ਹ ਵੀ ਬਹੁਤ ਸਾਰੇ ਲੋਕ ਹੈ, ਅਸੀਂ ਹੀਟਰ ਬਾਲਦੇ ਹਾਂ ਰੂਮ ਟੈਂਪਰੇਚਰ ਨੂੰ ਅਪ ਕਰਨ ਵਾਸਤੇ, ਕਿ ਜੇ ਤੁਸੀਂ ਅੱਗ ਬਾਲਦੇ ਹੋ। ਹੁਣ ਭੱਠੀ ਤੇ ਜਦੋਂ ਆਪਾਂ ਬਹਿੰਦੇ ਹਾਂ ਨਾ, ਭੱਠੀ ਆਪਣੇ ਬਾਲੀ ਹੁੰਦੀ ਹੈ, ਹੱਟੀਆਂ ਭੱਠੀਆਂ ਤੇ ਪੰਜਾਬੀਆਂ ਦਾ ਸੰਸਦ ਹੁੰਦੀ ਹੈ। ਭੱਠੀਆਂ ਤੇ ਆਪਾਂ ਕੰਬਲ ਲਾਹ ਕੇ ਪਰੇ ਰੱਖ ਦਿੰਦੇ ਹਾਂ। ਜਦੋਂ ਘਰੇ ਭੱਠੀ ਚੜ੍ਹੀ ਹੈ, ਮਠਿਆਈਆਂ ਬਣਦੀਆਂ ਨੇ, ਤਾਂ ਸਵੈਟਰ ਫਿਰ ਕੌਣ ਪਾਉਂਦਾ ਹੈ? ਸੋ ਇਸ ਕਰਕੇ ਸ਼ਾਇਦ ਉਸ ਵਕਤ ਜਿਹੜਾ ਵਾਧੂ ਬਾਲਣ ਹੁੰਦਾ ਸੀ ਜਾਂ ਜੋ ਟਿੰਡ ਫੌੜੀ ਫਾਲਤੂ ਹੁੰਦੀ ਸੀਗੀ, ਉਹਨੂੰ ਸਾੜ ਸੂੜ ਦਿੰਦੇ ਸੀਗੇ, ਲੱਕੜ ਤਿੰਬੜ ਜਿੰਨਾ ਵੀ ਹੁੰਦਾ ਸੀ। ਜਾਣੀ ਕਿ ਸੂਰਜ ਦੀ ਗਰਮਾਇਸ਼ ਨੂੰ ਮੁੜ ਵਧਾਉਣ ਦੀ ਪ੍ਰਕਿਰਿਆ, ਟੈਂਪਰੇਚਰ ਨੂੰ ਅਪ ਕਰਨ ਦੀ ਪ੍ਰਕਿਰਿਆ ਦੇ ਵਿੱਚੋਂ ਲੋਕ ਮਨਾਂ 'ਚ ਇਹ ਤਿਉਹਾਰ ਉਪਜਿਆ, ਕਿਉਂਕਿ ਅੱਗ ਨੂੰ ਪੂਜਦੇ ਹੀ ਸੀਗੇ, ਉਹ ਕੁਦਰਤੀ ਹੈ। ਤੇ ਇੱਕ ਜੁੜਨ ਦਾ ਕਨਸੈਪਟ ਸੀ, ਜਿੱਥੇ ਧੂਣੀ ਬਲਦੀ ਹੋਵੇ ਹਰ ਆਉਂਦਾ ਜਾਂਦਾ ਬੰਦਾ ਉੱਥੇ ਖੜ੍ਹ ਜਾਂਦਾ ਹੈ। ਇੱਕ ਰੂਮ 'ਚ ਹੀਟਰ ਲੱਗਿਆ, ਸਾਰੇ ਉੱਥੇ ਆ ਕੇ ਬਹਿ ਜਾਣਗੇ। ਸੋ ਇਹ ਕੁਦਰਤੀ ਹੈ। ਸੋ ਲੋਕ ਮਨ ਦੀ ਇਸ ਪ੍ਰਵਿਰਤੀ ਨੂੰ ਸੂਰਜ ਦੀ ਰੌਸ਼ਨੀ ਨੂੰ ਗਰਮੀ ਦੇਣ ਦਾ ਪੁਰਾਤਨ ਲੋਕ ਧਰਾਈ ਢੰਗ ਸੀ ਤੇ ਇਸ ਲਈ ਲੋਹੜੀ ਦੇ ਪਿੱਛੇ ਸਾਡੇ ਆਦਮ ਦੇ ਵਿਸ਼ਵਾਸ, ਰੁਚੀਆਂ ਲੁਕੀਆਂ ਹੋਈਆਂ ਨੇ। ਬਾਅਦ ਦੇ ਵਿੱਚ ਅਸੀਂ ਇਸ ਨੂੰ ਤਿਉਹਾਰ ਦੇ ਰੂਪ ਦੇ ਵਿੱਚ ਕਈ ਕਥਾਵਾਂ ਜੋੜ ਲਈਆਂ, ਪਰ ਇਸ ਦਾ ਮੁੱਢ ਸੂਰਜ ਪੂਜਾ ਤੋਂ ਹੀ ਬੱਝਿਆ ਜਾਪਦਾ, ਕਿਉਂਕਿ ਇਸ ਦਿਨ ਸੂਰਜ ਦਕਸ਼ਾਇਣ ਤੋਂ ਉਤਰਾਇਣ ਦੇ ਵਿੱਚ ਦਾਖਲ ਹੁੰਦਾ ਹੈ ਤੇ ਸੁੱਤੇ ਹੋਏ ਦੇਵਤੇ, ਜਿਹੜੇ ਦੇਵਤੇ ਸੌਂ ਜਾਂਦੇ ਨੇ, ਕਿਉਂਕਿ ਵਿਆਹ ਸ਼ਾਦੀਆਂ ਲੋਕ ਬੰਦ ਕਰ ਦਿੰਦੇ ਨੇ। ਪੋਹ ਦਾ ਮਹੀਨਾ ਕਨੇਤਰ ਮੰਨਿਆ ਜਾਂਦਾ ਹੈ, ਕਨੇਤਰ ਮਤਲਬ ਮਾੜਾ, ਕੋਝਾ, ਤੇ ਬਾਕੀ ਦੇ ਮਹੀਨੇ ਘਨੇਤਰ ਮੰਨੇ ਜਾਂਦੇ ਨੇ। 12 ਚੋਂ 3 ਮਹੀਨੇ ਕਨੇਤਰ ਨੇ, ਮਾੜੇ ਨੇ, ਕੱਕੇ ਵਾਲੇ, ਤੇ ਬਾਕੀ ਘੱਗੇ ਵਾਲੇ ਨੇ ਕਨੇਤਰ। ਸੋ ਇਸ ਕਰਕੇ ਸੂਰਜ ਇਸ ਦੌਰਾਨ ਡਾਇਰੈਕਸ਼ਨ ਆਪਣੀ ਚੇਂਜ ਕਰਦਾ, ਕਿਉਂਕਿ ਇਹ ਤਾਂ ਸਾਇੰਸ ਵੀ ਮੰਨਦੀ ਹੈ। ਪਿਛਲੇ ਦਿਨੀ ਆਪਾਂ ਦੇਖਿਆ ਨਹੀਂ ਕਿ ਵੱਡਾ ਦਿਨ ਛੋਟਾ ਦਿਨ ਆਉਂਦਾ ਨਾ। ਸੋ ਇਸ ਕਰਕੇ ਸੂਰਜ ਆਪਣੀ ਜਿਹੜੀ ਕਰਕ ਰੇਖਾ ਤੋਂ ਆਪਣੀ ਜਿਹੜੀ ਦਿਸ਼ਾ ਬਦਲਦਾ ਹੈ, ਸੂਰਜ ਦਕਸ਼ਾਇਣ ਦਿਸ਼ਾ ਤੋਂ ਉਤਰਾਇਣ ਦਿਸ਼ਾ 'ਚ ਦਾਖਲ ਹੁੰਦਾ। ਫਿਰ ਉਹ ਜਿਹੜੇ ਹੁੰਦਾ ਕਿ ਭਾਈ ਦੇਵਤੇ ਵੀ ਸੁੱਤੇ ਨੇ, ਕੋਈ ਕਾਰਜ ਨਾ ਕਰੋ, ਧਰਤੀ ਸੁੱਤੀ ਹੈ। ਈਵਨ ਤੁਸੀਂ ਵੇਖੋ ਆ ਮੈਂ ਹੁਣ ਕਲਮਾਂ ਲਾਉਣੀਆਂ ਸੀਗੀਆਂ ਅੰਜੀਰ ਦੀਆਂ। ਸੋ ਇਸ ਦੌਰਾਨ ਕਲਮ ਲਾਉਣ ਦਾ ਇਹ ਵਧੀਆ ਮਹੀਨਾ ਹੈ, ਕਿਉਂਕਿ ਸੀਤ ਅਵਸਥਾ 'ਚ ਨੇ ਦਰਖਤ ਵੀ। ਤੁਸੀਂ ਵੱਢ ਦਿਓ, ਕਿੰਨੇ ਦਿਨ ਉਹ ਇਸ ਤਰ੍ਹਾਂ ਜਿਵੇਂ ਫਰਿੱਜ 'ਚ ਲੱਗੇ ਹੁੰਦੇ ਨੇ, ਉਹਨਾਂ ਨੂੰ ਕੁਝ ਨਹੀਂ ਹੁੰਦਾ, ਸੁੱਕਦੇ ਨਹੀਂ। ਸੋ ਇਸ ਕਰਕੇ ਸੀਤ ਅਵਸਥਾ ਇਹ ਵਿਗਿਆਨੀ ਜਾਂ ਮਾਲੀ ਵੀ ਮੰਨਦੇ ਨੇ। ਸੋ ਲੋਹੜੀ ਨੂੰ ਪੁਰਾਤਨ ਸਮੇਂ ਦੀ ਇੱਕ ਹੋਰ ਪਰੰਪਰਾ ਨਾਲ ਵੀ ਜੋੜਿਆ ਜਾ ਸਕਦਾ ਕਿ ਪੁਰਾਣੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਰਾਤ ਨੂੰ ਅੱਗ ਸਵਾਹ ਦੇ ਵਿੱਚ ਦੱਬ ਕੇ ਘੁੱਟ ਕੇ ਰੱਖੀ ਜਾਂਦੀ ਸੀ ਤੇ ਸਵੇਰੇ ਹੀ ਉਸ ਨੂੰ ਵਾਂਡਿਆਂ ਦੇ ਵਿੱਚ ਕੱਢ ਕੇ ਫਿਰ ਉੱਪਰ ਰੱਖ ਕੇ ਕਾਨੇ ਪਾ ਕੇ ਮੁੜ ਬਾਲਿਆ ਜਾਂਦਾ ਸੀ। ਯਾਨੀ ਅੱਗ ਨੂੰ ਸਵਾਹ ਦੇ ਵਿੱਚ, ਕੋਲਿਆਂ ਨੂੰ ਸਵਾਹ ਦੇ ਵਿੱਚ ਦੱਬਿਆ ਜਾਂਦਾ ਸੀ, ਉਹਨਾਂ ਨੂੰ ਹਵਾ ਨਹੀਂ ਸੀ ਲੱਗਦੀ। ਤੇ ਇਸ ਕਰਕੇ ਕਈ ਘਰਾਂ ਦੇ ਵਿੱਚ ਅਚਨਚੇਤੀ ਮੀਂਹ ਕਣੀ ਕਾਰਨ ਜਾਂ ਹੋਰ ਕਾਰਨਾਂ ਕਰਕੇ ਜੇ ਅੱਗ ਬੁਝ ਜਾਵੇ ਤਾਂ ਦੂਜੇ ਘਰਾਂ ਤੋਂ ਅੱਗ ਮੰਗ ਕੇ ਚੁੱਲ੍ਹੇ 'ਚ ਬਾਲਣੀ ਪੈਂਦੀ ਸੀ।
ਮੰਨਿਆ ਜਾਂਦਾ ਕਿ ਇਸ ਨਾਲ ਅਗਨੀ ਦੇਵਤਾ ਖੁਸ਼ ਨਹੀਂ ਸੀ ਰਹਿੰਦਾ। ਇੱਕ ਮੁਹਾਵਰਾ ਨਾ ਕਿ ਅੱਗ ਲੈਣ ਆਈ ਚੁੱਲ੍ਹੇ ਦੀ ਮਾਲਕ ਬਣ ਬੈਠੀ, ਕਿ ਬਾਹਰੋਂ ਬੰਦਾ ਆਇਆ, ਜਿਵੇਂ ਈਸਟ ਇੰਡੀਆ ਕੰਪਨੀ ਨੂੰ ਵੀ ਕਹਿੰਦੇ ਆ ਕਿ ਈਸਟ ਇੰਡੀਆ ਕੰਪਨੀ ਇੱਥੇ ਵਪਾਰ ਕਰਨ ਆਈ ਸੀ, ਪਰ ਉਹ ਵਜ਼ਾਰਤ ਸਾਂਭ ਬੈਠੀ। ਕਈ ਵਾਰੀ ਕੋਈ ਅੱਗ ਮੰਗਣ ਜਾਂ ਲੱਸੀ ਮੰਗਣ ਆਉਂਦੀ ਹੈ ਤੇ ਘਰ ਦੀ ਮਾਲਕ ਬਣ ਜਾਂਦੀ ਹੈ। ਸੋ ਇਹ ਬੜੇ ਲੋਕ ਮੁਹਾਵਰੇ ਸੱਚੀਆਂ ਗੱਲਾਂ ਚੋਂ ਨੇ। ਯਾਨੀ ਅੱਗ ਜਿੱਥੇ ਤੁਹਾਡੀ ਬਣਦੀ ਹੈ ਉੱਥੇ ਹੀ ਅੱਗ ਦਿੰਦੇ ਨੇ, ਨਹੀਂ ਇਹ ਮਿੱਥ ਸੀ ਕਿ ਆਪਣੇ ਘਰ ਚੋਂ ਕਿਸੇ ਨੂੰ ਅੱਗ ਨਾ ਦਿਓ, ਜਿੱਥੇ ਤੁਹਾਡੀ ਬਣਦੀ ਅਗਲਾ ਕਹਿੰਦਾ ਉੱਥੇ ਹੀ ਹੈ। ਇਸ ਕਰਕੇ ਫਿਰ ਜਿਹਨਾਂ ਗਰੀਬ ਘਰਾਂ 'ਚ ਹੌਲੀ ਹੌਲੀ ਕਿਸੇ ਕਾਰਨ ਅੱਗ ਬੁਝ ਜਾਂਦੀ ਸੀ, ਉੱਥੋਂ ਉਹ ਇਸ ਪਵਿੱਤਰ ਅੱਗ ਨੂੰ ਲੈ ਜਾਂਦੇ ਸੀਗੇ, ਲੋਹੜੀ ਦੀ ਅੱਗ ਨੂੰ, ਕੋਲਿਆਂ ਨੂੰ, ਤੇ ਫਿਰ ਉੱਥੋਂ ਹੀ ਸਾਲ ਭਰ ਅੱਗ ਬਲਦੀ ਸੀ। ਉਦੋਂ ਕੋਈ ਮਾਚਿਸ ਦੀਆਂ ਡੱਬੀਆਂ ਨਹੀਂ ਸੀ ਹੁੰਦੀਆਂ। ਸੋ ਇਹ ਵੀ ਇੱਕ ਸਿਲਸਿਲਾ ਸੀ, ਇਸ ਅੱਗ ਨੂੰ ਪਵਿੱਤਰ ਮੰਨਿਆ ਜਾਂਦਾ ਸੀ। ਤੇ ਫਿਰ ਇਸ ਦੌਰਾਨ ਲੋਹੜੀ ਜਾਂ ਇਸ ਤਿਉਹਾਰ ਦੇ ਦੌਰਾਨ ਜਿਹੜੇ ਰਿਸ਼ਤਿਆਂ 'ਚ ਠੰਡ ਪਈ ਸੀ, ਉਹ ਰਿਸ਼ਤੇ ਮੁੜ ਕੇ ਗਰਮ ਹੋ ਜਾਂਦੇ ਸੀ। ਉਹਨਾਂ ਦੇ ਵਿੱਚ ਜਿਹੜਾ ਹੈਗਾ ਕਿ ਮੁੜ ਕੇ ਸਬੰਧ ਸੋਹਣੇ ਬਣ ਜਾਂਦੇ ਸੀ। ਅਗਲਾ ਕਹਿੰਦਾ ਲੋਹੜੀ ਹੈ ਭਾਈ, ਜਿਹੜੇ ਰੁੱਸੇ ਨੇ ਉਹ ਮਨਾ ਲਓ। ਤੇ ਇਸ ਦੌਰਾਨ ਸਾਂਝੀ ਅੱਗ ਦੇ ਵਿੱਚੋਂ ਨਵੀਂ ਅੱਗ ਲੈ ਕੇ ਫਿਰ ਹਰ ਲੋਕ ਆਪਣੇ ਚੁੱਲ੍ਹੇ 'ਚ ਦੱਬਦੇ ਸੀ। ਤੇ ਲੋਹੜੀ ਵਾਲੇ ਦਿਨ ਲੋਕੀ ਲੋਹੜੀ ਦੀ ਧੂਣੀ ਦੀ ਅੱਗ ਨੂੰ ਘਰ ਕੇ ਲਿਜਾਣ ਦਾ ਰਿਵਾਜ ਹੁਣ ਤੱਕ ਵੀ ਚੱਲਿਆ ਆ ਰਿਹਾ। ਸੋ ਇਸ ਕਰਕੇ ਜਿਹੜੀਆਂ ਲੜਕੀਆਂ ਦੀਆਂ ਢਾਣੀਆਂ ਜੋ ਗੀਤ ਗਾਉਂਦੀਆਂ ਸੀ, ਉਹਨਾਂ ਤੋਂ ਵੀ ਕਈ ਵਾਰੀ ਇਸ ਤਰ੍ਹਾਂ ਦੇ ਗੀਤਾਂ ਦੇ ਬੋਲ ਵੀ ਵੱਖਰੇ ਵੱਖਰੇ। ਹੁੱਲੇ ਨੀ ਮੈਂ ਹੁੱਲੇ, ਦੋ ਬੇਰੀ ਪੱਤਰ ਝੁੱਲੇ, ਦੋ ਝੁੱਲ ਪਈਆਂ ਖਜੂਰਾਂ, ਖਜੂਰਾਂ ਸੁੱਟਿਆ ਮੇਵਾ, ਇਸ ਮੁੰਡੇ ਦਾ ਕਰੋ ਮੰਗੇਵਾ, ਜਾਣੀ ਇਸ ਮੁੰਡੇ ਦੀ ਮੰਗ ਕਰ ਦਿਓ, ਮੰਗਣਾ ਕਰ ਦਿਓ। ਮੁੰਡੇ ਦੀ ਵਹੁਟੀ ਨਿੱਕੜੀ, ਘਿਓ ਖਾਂਦੀ ਚੂਰੀ ਕੁੱਟਦੀ, ਵਹੁਟੀ ਕੁੱਟ-ਕੁੱਟ ਭਰਿਆ ਥਾਲ, ਵਹੁਟੀ ਬਹੇ ਨਨਾਣਾਂ ਨਾਲ, ਨਨਾਣ ਵੱਡੀ ਕਿ ਭਰਜਾਈ, ਸੌ ਕੁੜਮਾਂ ਦੇ ਘਰ ਆਈ। ਸੋ ਇਸ ਕਰਕੇ ਲੋਹੜੀ ਦੇ ਗੀਤਾਂ ਦੇ ਵਿੱਚ ਇਤਿਹਾਸ ਦੇ ਕਈ ਉਹ ਵਰਕੇ ਛੁਪੇ ਨੇ, ਜਿਵੇਂ ਦੁੱਲੇ ਭੱਟੀ ਦੀ ਦੰਦ ਕਥਾ, ਇਸ ਦੇ ਵਿੱਚ ਉਚੇਚੀ ਹੈ, ਜਿੱਥੋਂ ਇਹ ਸੁੰਦਰ ਮੁੰਦਰੀ ਦਾ ਕੰਸੈਪਟ ਹੈ ਆਉਂਦਾ। ਸੋ ਇਹ ਸੀ ਲੋਹੜੀ ਦੇ ਬਾਰੇ ਕੁਝ ਤੱਥ, ਜੇ ਹੁਣ ਤੁਹਾਡੇ ਕੋਲ ਨੇ ਤਾਂ ਤੁਸੀਂ ਹੁਣ ਦੇ ਦਿਓ। ਮਨਜੀਤ ਸਿੰਘ, thank you ਜੀ। ਸੋ ਬਹੁਤ ਸਾਰੇ ਕਮੈਂਟ ਤੁਹਾਡੇ ਆਏ ਨੇ, ਸਭ ਵੀਰਾਂ ਦਾ ਧੰਨਵਾਦ। ਸੋ ਇਹ ਸੀ ਲੋਹੜੀ ਦਾ ਇਤਿਹਾਸ। ਤੇ ਅੱਜ ਮਟੀਰੀਅਲ ਆਪਣੇ ਕੋਲ ਕਾਫੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਆਪਣਾ ਇਹ ਲਾਈਵ ਪ੍ਰੋਗਰਾਮ ਹੁੰਦਾ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube channel, ਜਿਹੜਾ ਤੁਹਾਡੀ ਬਦੌਲਤ 23,000 ਤੇ ਆ ਗਿਆ ਆਪਣਾ ਚੈਨਲ ਸਬਸਕ੍ਰਾਈਬਰ। ਸੋ ਪ੍ਰੋਗਰਾਮ ਚੰਗੇ ਲੱਗਦੇ ਆ, ਇਹਨੂੰ ਲਾਈਕ ਤੇ ਸ਼ੇਅਰ ਦੱਬ ਦਿਆ ਕਰੋ। ਤੇ ਇਸੇ ਤਰ੍ਹਾਂ ਆਪਣਾ ਫੇਸਬੁੱਕ ਪੇਜ ਹੈ, 60,000 ਸੱਜਣ ਉੱਥੇ ਨੇ, ਉਹਦਾ ਵੀ ਲਾਈਕ ਤੇ ਜਿਹੜਾ ਬੈਲ ਆਈਕਨ ਹੈ ਉਹ ਦਬਾ ਦਿਓ। ਸੋ ਇਸ ਤਰ੍ਹਾਂ ਜਿਹੜਾ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਹਾਨੂੰ ਆਪਣੇ YouTube channel ਜਾਂ ਫੇਸਬੁੱਕ ਜਿੱਥੇ ਵੀ ਆਪਾਂ ਲਾਈਵ ਕਰਦੇ ਹਾਂ, ਉਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number ਤੇ ਮੰਗਵਾ ਸਕਦੇ ਹੋ। WhatsApp group number ਹੈ 98763 09655, 9876309655। ਤੇ ਇਹ ਸੀ ਲੋਹੜੀ ਤੇ ਵਿਸ਼ੇਸ਼। ਤੇ ਭਾਰਤ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ ਤੇ ਲੋਹੜੀ ਮੁਬਾਰਕ ਸਭ ਨੂੰ ਜੀ।
ਮਿਹਰਬਾਨੀ, ਮਿਹਰਬਾਨੀ ਜੀ।
ਤੇ ਬੜੀ ਦਿਲਚਸਪ ਗੱਲ ਆ ਜੀ ਤੇ ਤੁਸੀਂ ਸੁਣਾਈ ਆ ਜਿਹੜੀ।
ਮਿਹਰਬਾਨੀ।
ਤੇ ਇਹਨਾਂ ਮੁਲਕਾਂ ਦੇ ਵਿੱਚ ਦੀ ਜਿਹੜਾ ਇਹ ਤਿਉਹਾਰ ਆ ਟਿਵਾਣਾ ਸਾਹਿਬ, ਮੈਨੂੰ ਲੱਗਦਾ ਮੈਂ ਕੁਝ ਨਾ ਕੁਝ ਇਹਦੇ ਬਾਰੇ ਸਰਚ ਕਰਦਾ ਸੀਗਾ ਪਿਛਲੇ 2-3 ਸਾਲ, ਤੇ ਇੱਕ ਮੈਂ ਪ੍ਰੋਗਰਾਮ ਵੀ ਇੱਥੇ ਕੀਤਾ ਸੀ। ਤੇ ਇਹ ਜਿਹੜਾ ਤਿਉਹਾਰ ਨਾ ਹੌਲੀ ਹੌਲੀ ਚੱਲਦਾ, ਜਿੱਦਾਂ ਸਿਕੰਦਰ ਜਦੋਂ ਆਇਆ ਜਾਂ ਉਸ ਤੋਂ ਪਹਿਲਾਂ ਰਸ਼ੀਆ ਹੋ ਗਿਆ ਜਾਂ ਸਕੈਂਡੀਨੇਵੀਆ ਹੋ ਗਿਆ ਕੰਟਰੀਆਂ, ਇਹਨਾਂ ਮੁਲਕਾਂ ਦੇ ਵਿੱਚ ਈਸਟਰ ਮਨਾਇਆ ਜਾਂਦਾ ਜੀ। ਜਦੋਂ ਆਪਣੇ ਦਰਖਤ ਫੁੱਟਦੇ ਆ, ਤੁਸੀਂ ਗੱਲ ਕੀਤੀ, ਜਾਂ ਨਵੀਆਂ ਫਸਲਾਂ ਦੀ ਜਦੋਂ ਉਗਾਈਆਂ ਜਾਂਦੀਆਂ, ਪਾ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿੱਦਾਂ ਮੁੰਡੇ ਦੀ ਗੱਲ ਆ ਗਈ, ਕੁੜੀ ਦੀ ਗੱਲ ਆ ਗਈ, ਮਤਲਬ ਕਿ ਕਿਤੇ ਨਾ ਕਿਤੇ ਮੈਨੂੰ ਇਹ ਵੀ ਲੱਗਦਾ ਕਿ ਇਹਨਾਂ ਮੁਲਕਾਂ 'ਚ ਇਹ ਵਖਰੇਵਾਂ ਨਹੀਂ ਕੀਤਾ, ਮਤਲਬ ਕਿ ਡਿਵੈਲਪ ਹੋਏ ਮੁਲਕ, ਕੁੜੀ ਮੁੰਡੇ ਦਾ ਕਨਸੈਪਟ ਕਿਤੇ ਨਾ ਕਿਤੇ ਜਿਹੜਾ ਆਪਣੇ ਮੁਲਕਾਂ ਦੇ ਵਿੱਚ ਰਿਹਾ ਜਾਂ ਅਜੇ ਵੀ ਕਿਤੇ ਨਾ ਕਿਤੇ ਚੱਲਦਾ, ਟਾਵਾਂ ਟਾਵਾਂ ਕਿਤੇ ਨਾ ਕਿਤੇ ਦਿਖ ਜਾਂਦਾ ਕੁਛ ਨਾ ਕੁਛ। ਤੇ ਉਹ ਕਨਸੈਪਟ ਜਿੱਦਾਂ ਤੁਸੀਂ ਚਰਖੇ ਦੀ ਗੱਲ ਕੀਤੀ ਆ ਵੀ ਚਰਖਾ ਤੋੜ ਦਿੱਤਾ ਜਾਂਦਾ ਸੀ ਵੀ ਮੁੰਡਾ ਆ ਗਿਆ, ਹੁਣ ਚਰਖੇ ਦੀ ਲੋੜ ਨਹੀਂ, ਤੇ ਅਗਲੀ ਪੀੜ੍ਹੀ ਚਲੋ ਚੱਲ ਪੈਂਦੀ ਸੀ। ਪਰ ਉਹ ਮੈਨੂੰ ਲੱਗਦਾ ਕਿ ਅੱਜ ਵੀ ਇਹਨਾਂ ਸਕੂਲਾਂ ਦੇ ਵਿੱਚ, ਜਿੱਦਾਂ ਫਿਨਲੈਂਡ ਦੀ ਗੱਲ ਆ, ਚਾਹੇ ਮੁੰਡਾ ਆ ਚਾਹੇ ਕੁੜੀ ਆ, ਉਹਨਾਂ ਨੂੰ ਜਿਹੜਾ ਆਪਾਂ ਸਲਾਈਆਂ ਨਹੀਂ ਬੁਣਦੇ, ਜਿੱਦਾਂ ਆਪਣੇ ਪੁਰਾਣੇ ਬਜ਼ੁਰਗ ਸਲਾਈਆਂ ਹੋ ਗਈਆਂ, ਦਰੀਆਂ ਹੋ ਗਈਆਂ, ਬੁਣਦੇ ਸੀ, ਸਾਰਾ ਕੁਝ ਕਰਦੇ ਸੀ।
ਹਾਂ ਹਾਂ ਹਾਂ
ਅੱਜ ਵੀ ਉਹ ਕਨਸੈਪਟ ਦੇਖ ਲਓ, ਇੰਨੇ ਐਡਵਾਂਸ ਮੁਲਕ ਨੇ, ਸਕੂਲਾਂ ਦੇ ਵਿੱਚ ਬਕਾਇਦਾ ਉਹ ਕਲਾਸਾਂ ਲੱਗਦੀਆਂ, ਚਾਹੇ ਮੁੰਡਾ ਹੈ ਚਾਹੇ ਕੁੜੀ ਆ, ਉਹਨਾਂ ਨੇ ਹੱਥੀਂ ਜਿਹੜਾ ਸਵੈਟਰ ਬੁਣਦੇ, ਚਾਹੇ ਦਸਤਾਨੇ ਬੁਣਦੇ, ਚਾਹੇ ਕੁਝ ਵੀ, ਕੋਈ ਵੀ ਕੱਪੜਾ ਕੱਪੜੇ ਦੇ ਤੌਰ ਤੇ ਬੁਣ ਲੈਣਾ ਤੁਸੀਂ, ਉਹ ਮਤਲਬ ਕਿ ਸਿਖਾਇਆ ਜਾਂਦਾ।
ਸਵੈਟਰ ਬੁਣਨ ਦੀਆਂ। ਓਕੇ। ਹੂੰ
ਇਹਦੇ ਵਿੱਚ ਇਹ ਨਹੀਂ ਸਮਝਿਆ ਜਾਂਦਾ ਵੀ ਕੁੜੀ ਦਾ ਕੰਮ ਆ ਜਾਂ ਮੁੰਡੇ ਦਾ ਕੰਮ ਆ, ਦੋਵੇਂ ਕਰ ਸਕਦੇ ਆ। ਤੇ ਉਹ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਜਿਹੜਾ ਪਾੜਾ ਨਾ ਕੁੜੀ ਮੁੰਡੇ ਦਾ, ਉਹ ਘਟ ਗਿਆ ਇੱਕ ਤਰ੍ਹਾਂ।
ਹੂੰ ਹਾਂ, ਇਹਨਾਂ ਨੇ ਘਟਾ ਲਿਆ ਤੇ ਸਾਡੇ ਨਾ ਜਿਹੜਾ ਉਹ ਪਾੜਾ, ਕਿਉਂਕਿ ਧਰਮ ਦੇ ਵਿੱਚ ਜਿਹੜਾ ਸਾਡੇ ਇਹ ਹੋ ਗਿਆ ਨਾ ਕਿ ਔਰਤ ਨੂੰ ਡੀਗ੍ਰੇਡ ਕਰਨਾ, ਢੋਰ ਗੁਆਰ ਸ਼ੂਦਰ ਪਸ਼ੂ ਨਾਰੀ, ਈਵਨ ਸਿੱਖ ਵੀ ਨਹੀਂ ਬਚ ਸਕੇ।
ਜੀ।
ਜਿਹੜਾ ਉਹ ਪ੍ਰਭਾਵ ਹੈ ਨਾ ਸਨਾਤਨ ਤੋਂ ਜੋ ਚੱਲਿਆ ਆਉਂਦਾ ਹੈ, ਈਵਨ ਗੋਰੇ ਵੀ ਨਹੀਂ ਬਚ ਸਕੇ।
ਹਾਂਜੀ,
ਹੁਣ ਦੇਖੋ, ਇੰਗਲੈਂਡ ਦੇ ਵਿੱਚ ਗੋਰੀਆਂ ਨੂੰ ਵੋਟ ਦਾ ਰਾਈਟ ਨਹੀਂ ਸੀ, ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਸੋਫੀਆ ਅਲੈਗਜ਼ੈਂਡਰਾ ਉਹ ਰਾਈਟ ਦਵਾਉਂਦੀ ਹੈ, ਹੈ ਨਾ?
ਬਿਲਕੁਲ ਜੀ, ਸੋਫੀਆ ਨੇ, ਬਿਲਕੁਲ ਬਿਲਕੁਲ।
ਹਾਂ, ਦਲੀਪ ਸਿੰਘ। ਸੋ ਇਹ ਹੈਗਾ ਉਹ ਸੁਸਾਇਟੀ 'ਚ ਜਾਣੀ ਘੱਟ ਸੀ। ਕੁਆਰੀ ਮਾਂ ਤਾਂ ਪ੍ਰਵਾਨ ਕਰ ਲਈ ਹੈ, ਪਰ ਆਮ ਲੋਕ ਹੈ, ਮਹਾਰਾਣੀ ਟੌਪ ਤੇ ਹੈ, ਪਰ ਆਮ ਗੋਰੀਆਂ ਦੇ ਹਾਲਾਤ ਉੱਥੇ ਵੀ ਟੀਜ਼ਿੰਗ ਜਿਹਾ ਹੈਗਾ।
ਹਾਂਜੀ ਜੀ,
ਪਰ ਫਿਰ ਵੀ ਉਹਨਾਂ ਨੇ ਬਹੁਤ ਸਾਰੀਆਂ ਬੁਰਾਈਆਂ ਛੱਡ ਦਿੱਤੀਆਂ, ਜਿਹੜਾ ਉਹ ਰੇਸਿਜ਼ਮ ਹੈ, ਜਿਹੜਾ ਉਹ ਪਾੜਾ ਹੈ, ਪਰ ਸਾਡੀ ਸੁਸਾਇਟੀ ਨਹੀਂ ਛੱਡ ਸਕੀ ਜੀ।
ਛੱਡ ਦਿੱਤੀਆਂ ਜੀ।
ਹੂੰ
ਤੇ ਉਹਦੇ ਵਿੱਚ ਜਿੱਦਾਂ ਹੁਣ ਆਪਣੇ ਤਾਂ ਛੋਟੀ ਧੂਈ ਜਾਂ ਧੂਣੇ ਵੀ ਲਾਏ ਜਾਂਦੇ, ਏਦਾਂ ਹੀ ਹਨਾ ਜੀ, ਈਸਟਰ ਦੇ ਸਮੇਂ ਜਦੋਂ ਇੱਥੋਂ ਠੰਡ ਦਾ ਮੌਸਮ ਹੌਲੀ ਹੌਲੀ ਮਤਲਬ ਕਿ ਮਾਰਚ ਦਾ ਮਹੀਨਾ ਹੁੰਦਾ ਤੇ ਉਦੋਂ ਫਸਲਾਂ ਬੀਜਣੀਆਂ ਵੀ ਸ਼ੁਰੂ ਕਰਨੀਆਂ, ਨਵੀਂ ਮਤਲਬ ਕਿ ਕਣਕ ਹੋ ਗਈ ਜਾਂ ਰਾਈ ਹੋ ਗਈ ਜਾਂ ਕੁਝ ਵੀ ਜਿਹੜਾ, ਉਹਦੇ ਨਾਲ ਹੀ ਹੈ ਨਾ, ਮਤਲਬ ਕਿ ਦਰਖਤ ਫੁੱਟਣੇ ਸ਼ੁਰੂ ਹੋ ਜਾਂਦੇ ਆ।
ਹੂੰ ਹਾਂ, ਫੁਟਾਰਾ।
ਤੇ ਪੱਤੇ ਆਉਣੇ ਨਵੇਂ, ਫੁਟਾਰਾ ਹੋ ਜਾਂਦਾ। ਤੇ ਉਹ ਬੱਚੇ ਕੀ ਕਰਦੇ ਆ, ਉਹ ਟਾਹਣੀਆਂ ਤੋੜ ਕੇ ਨਾ ਜੀ ਫੁਟਾਰੇ ਵਾਲੀਆਂ ਲੈ ਕੇ ਤੇ ਹੱਥਾਂ 'ਚ ਫੜ ਕੇ, ਕਿਸੇ ਦੇ ਮਤਲਬ ਕਿ ਮੇਕਅਪ ਕੀਤਾ ਹੁੰਦਾ, ਖਰਗੋਸ਼ ਬਣਿਆ ਹੁੰਦਾ, ਕੋਈ ਚੂਹਾ ਬਣਿਆ ਹੁੰਦਾ, ਕੋਈ ਬਿੱਲੀ ਬਣੀ ਹੁੰਦੀ ਆ। ਉਹ ਜਾਨਵਰਾਂ ਦੇ ਨਾਲ ਵੀ ਇੱਕ ਕਲਚਰਲ ਜੋੜ ਦਿੱਤਾ। ਤੇ ਉਹ ਜਿੱਦਾਂ ਆਪਣੇ ਲੋਹੜੀ ਮੰਗਦੇ ਨਾ ਸੁੰਦਰ ਮੁੰਦਰੀਏ, ਉਹ ਸਾਡੇ ਫਿਨਲੈਂਡ ਦੇ ਵਿੱਚ ਵੀ ਉਹ ਗੀਤ ਗਾਉਂਦੇ ਆ, ਬੀਰਬਨ ਬਾਰਬਨ ਕਰਕੇ ਏਦਾਂ ਗੀਤ ਗਾਉਂਦੇ ਆ। ਤੇ ਉਹਨਾਂ ਨੂੰ ਜਾਂ ਤਾਂ ਪੈਸੇ ਦਿੱਤੇ ਜਾਂਦੇ ਜਾਂ ਟੌਫੀਆਂ ਦਿੱਤੀਆਂ ਜਾਂਦੀਆਂ, ਆਪਣੇ ਰਿਉੜੀਆਂ ਦਿੱਤੀਆਂ ਜਾਂਦੀਆਂ ਜਾਂ ਆਪਣੇ ਗੱਚਕ ਦਿੱਤੀ ਜਾਂਦੀ ਹੈ ਨਾ ਜੀ, ਜਾਂ ਪੈਸੇ ਦੇ ਪੰਜੀਆਂ ਦਸੀਆਂ ਜਦੋਂ ਆਪਾਂ ਮੰਗਦੇ ਹੁੰਦੇ ਸੀ, ਪੰਜੀਆਂ ਦਸੀਆਂ ਚੱਲਦੀਆਂ ਹੁੰਦੀਆਂ ਸੀ, ਉਦੋਂ ਆਪਾਂ ਨੂੰ ਉਹ ਮਿਲਦੀਆਂ ਸੀ ਜੀ। ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਇੱਧਰ, ਚਾਹੇ ਸਾਡੀਆਂ ਬੋਲੀਆਂ ਆ, ਚਾਹੇ ਹੌਲੀ ਹੌਲੀ ਜਾਂ ਧਰਮ ਦੀ ਵੀ ਤੁਸੀਂ ਗੱਲ ਕੀਤੀ, ਉਹ ਵੀ ਜਿੱਦਾਂ ਯਹੂਦੀ ਹੋ ਗਏ, ਸਾਰਾ ਕੁਝ ਕਿਤੇ ਨਾ ਕਿਤੇ, ਜਾਂ ਆਰੀਅਨ ਹੋ ਗਏ, ਉਹ ਏਦਾਂ ਹੌਲੀ ਹੌਲੀ ਆਉਂਦਾ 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 ਇੱਧਰ ਨੂੰ ਜ਼ਰੂਰ ਇੰਡੀਆ ਦੇ ਵਿੱਚ ਉਹ ਚੀਜ਼ਾਂ ਆਈਆਂ ਹੌਲੀ ਹੌਲੀ ਜੀ। ਕੁਝ ਚੀਜ਼ਾਂ ਚਾਹੇ ਇੰਡੀਆ ਦੇ ਵਿੱਚ ਉਹ ਧਰਮਾਂ ਦਾ ਪਸਾਰਾ ਇੱਧਰ ਨੂੰ ਆਇਆ, ਪਰ ਇੱਧਰੋਂ ਜਿਹੜਾ ਉਹ ਕਲਚਰਲ ਜਾਂ ਵਿਰਸੇ ਦੀ ਗੱਲ ਆ, ਕਿਤੇ ਨਾ ਕਿਤੇ ਉੱਧਰ ਨੂੰ ਚਲੇ ਗਿਆ ਜੀ ਹੌਲੀ ਹੌਲੀ, ਪਰ ਉਹ ਰੂਪ ਬਦਲ ਗਏ, ਦੁਨੀਆ 'ਚ ਪੂਰੀ 'ਚ ਹੀ ਮਨਾਏ ਜਾਂਦੇ ਨੇ।
ਜੀ, ਬਿਲਕੁਲ ਬਿਲਕੁਲ ਬਿਲਕੁਲ।
Thank you ਜੀ, ਇੰਨਾ ਕੁ।
ਮਿਹਰਬਾਨੀ, ਬਹੁਤ ਵਧੀਆ ਤੁਸੀਂ ਜਿਹੜੀ ਇਹ ਖੋਜ ਭਰਪੂਰ ਗੱਲਬਾਤ ਕੀਤੀ। ਤੇ ਲਓ ਦੋਸਤੋ, ਥੋੜ੍ਹੀ ਦੇਰ ਕਾਲ ਨਹੀਂ ਲਵਾਂਗੇ। ਇੱਕ ਉਸ ਭਾਰਤੀ ਪੰਜਾਬਣ ਦੀ ਕਹਾਣੀ ਹੈ, ਜਦੋਂ ਇਸ ਤਰ੍ਹਾਂ ਸੁੰਦਰ ਮੁੰਦਰੀ ਦੀ ਜਗ੍ਹਾ ਦੀ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਕਮਲ ਨਾਂ ਦੀਆਂ ਔਰਤਾਂ ਨੇ, ਹਾਲਾਂਕਿ ਨਾਂ ਇਹ ਮਿੱਥਕ ਹੁੰਦੇ ਆ, ਖੋਹੀਆਂ ਗਈਆਂ ਨੇ। ਸੋ ਉਸ ਵਕਤ ਦੀ ਕਹਾਣੀ ਹੈ ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡੇ ਬਹੁਤ ਸਾਰੇ ਕਮੈਂਟ ਵੀ ਆਏ ਨੇ, ਸੋ ਸਭ ਵੀਰਾਂ ਦਾ ਧੰਨਵਾਦ।